ਨਮਸਕਾਰ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। dd jalandhar ਦੇ ਸਾਰੇ ਦਰਸ਼ਕਾਂ ਦਾ ਮੈਂ ਡਾਕਟਰ ਪੂਜਾ ਕਪੂਰ ਨਿੱਘਾ ਸਵਾਗਤ ਕਰਦੀ ਹਾਂ Hello Doctor ਦੀ ਅੱਜ ਦੀ ਲੜੀ ਵਿੱਚ। ਦਰਸ਼ਕੋ, ਇੱਕ ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਔਰ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਅਸੀਂ ਤੁਹਾਡੇ ਤੋਂ ਸਿਰਫ ਇੱਕ ਫੋਨ ਕਾਲ ਦੀ ਦੂਰੀ ਤੇ ਹਾਂ। ਸਾਡੇ ਨੰਬਰ ਤੁਹਾਨੂੰ ਜ਼ੁਬਾਨੀ ਯਾਦ ਹੋਣਗੇ, ਫਿਰ ਵੀ ਇੱਕ ਵਾਰੀ ਦੱਸਦਾ: 0181 281 42 61, 281 42 64। ਦਰਸ਼ਕੋ, ਸਰਦੀਆਂ ਦੇ ਮੌਸਮ ਵਿੱਚ ਆਪਣੇ ਆਸ ਪੜੋਸ ਵਿੱਚ ਤੁਸੀਂ ਦੇਖੋਗੇ ਕਿ ਹਰ ਕਿਸੇ ਨੂੰ ਆਪਣੇ ਘਰ ਪਰਿਵਾਰ ਵਿੱਚ ਵੀ ਸਰਦੀ ਖਾਂਸੀ ਨੇ ਬਹੁਤ ਤੰਗ ਕੀਤਾ ਹੋਇਆ ਹੈ। ਜੀ ਹਾਂ, ਅੱਜ ਅਸੀਂ ਗੱਲਬਾਤ ਕਰਾਂਗੇ ਸਰਦੀਆਂ ਵਿੱਚ ਹੋਣ ਵਾਲੀ ਕੰਨ, ਨੱਕ, ਗਲੇ ਦੀਆਂ ਪ੍ਰੋਬਲਮਸ ਬਾਰੇ। ਜੀ ਹਾਂ, ਜਿਹਦੇ ਲਈ ਅੱਜ ਅਸੀਂ ਆਪਣੇ ਸਟੂਡੀਓ ਵਿੱਚ ਨੱਕ, ਕੰਨ, ਗਲੇ ਦੇ ਸਪੈਸ਼ਲਿਸਟ ਡਾਕਟਰ, ਡਾਕਟਰ ਸ਼ਿਸ਼ਿਰ ਜੈਨ ਨੂੰ ਸਪੈਸ਼ਲੀ ਤੁਹਾਡੇ ਨਾਲ ਚਰਚਾ ਕਰਨ ਲਈ ਬੁਲਾਇਆ। ਡਾਕਟਰ ਸ਼ਿਸ਼ਿਰ, ਤੁਹਾਡਾ ਸਾਡੇ ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ। ਡਾਕਟਰ ਸਾਹਿਬ, ਸਰਦੀਆਂ ਦਾ ਮੌਸਮ ਹੈ ਔਰ ਅਸੀਂ ਦੇਖ ਰਹੇ ਹਾਂ ਕਿ ਹਰ ਕਿਸੇ ਦਾ ਹੀ ਗਲਾ ਖਰਾਬ ਹੈ। ਆਪਣੀ OPD ਵਿੱਚ ਵੀ ਮੇਰੇ ਕੋਲ ਬੱਚੇ ਆਉਂਦੇ ਹੈ, ਬਸ ਇੱਕੋ ਹੀ ਚੀਜ਼ ਹੈ ਕਿ ਡਾਕਟਰ ਸਾਹਿਬ, ਖਾਂਸੀ ਨਹੀਂ ਬੰਦ ਹੋ ਰਹੀ, ਜ਼ੁਕਾਮ ਬਹੁਤ ਜ਼ਿਆਦਾ ਹੈ, ਖਾਂਸੀ ਜ਼ੁਕਾਮ ਦੇ ਨਾਲ ਹੈਡੇਕ ਹੋ ਰਿਹਾ ਹੈ, ਬਾਡੀ ਏਕਸ ਨੇ, ਫੀਵਰ ਨੇ, ਮਤਲਬ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਇੱਕ ਫਲੂ ਟਾਈਪ ਹੀ ਫੈਲਿਆ ਹੋਇਆ ਹੈ, ਹਰ ਕਿਸੇ ਨੂੰ ਹੀ ਇਹ ਪ੍ਰੋਬਲਮ ਹੈ। ਡਾਕਟਰ ਸਾਹਿਬ, ਤੁਸੀਂ ਆਪਣੇ ਕਲੀਨਿਕ ਵਿੱਚ ਸਰਦੀਆਂ ਵਿੱਚ ਕਿਹੜੀ ਖਾਸ ਪ੍ਰੋਬਲਮਸ ਦੇਖਦੇ ਹੋ?
ਮੇਨ ਜੋ ਪ੍ਰੋਬਲਮਸ ਅਸੀਂ ਦੇਖਦੇ ਹਾਂ, ਮੇਨ ਸਰਦੀ ਖਾਂਸੀ, ਜ਼ੁਕਾਮ, ਖੰਘ ਰੇਸ਼ਾ, ਇਹ ਚੀਜ਼ਾਂ ਮੇਨਲੀ ਆਉਂਦੀਆਂ ਹੀ ਹੈ। ਮੌਸਮ ਦੇ ਹਿਸਾਬ ਸਿਰ, ਚੇਂਜ ਹੋਣ ਦੇ ਹਿਸਾਬ ਸਿਰ ਇਹ ਚੀਜ਼ਾਂ ਬਹੁਤ ਕਾਮਨ ਹੈ ਤੇ ਇਹਨਾਂ ਦਾ ਹੋਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ। ਸਰਦੀ ਹੋਣਾ, ਉਹਦੇ ਕਰਕੇ ਹੀ ਅੱਗੇ ਖਾਂਸੀ ਕਈਆਂ ਨੂੰ ਹੋਣੀ। ਹਰ ਇੱਕ ਪੇਸ਼ੈਂਟ ਦੇ ਵਿੱਚ ਅਲੱਗ-ਅਲੱਗ ਸਿੰਪਟਮਸ, ਅਲੱਗ-ਅਲੱਗ ਤਕਲੀਫਾਂ ਆਉਂਦੀਆਂ ਹੈ। ਚੀਜ਼ ਬਿਮਾਰੀ ਉਹੀ ਹੈ, ਜਾਂ ਤਾਂ ਜਿਹਨੂੰ ਆਪਾਂ ਫਲੂ ਕਹਿ ਦਿੰਦੇ ਹਾਂ ਜਾਂ ਕਾਮਨ ਕੋਲਡ ਨੋਰਮਲ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ।
ਜੀ, ਤੇ ਡਾਕਟਰ ਸਾਹਿਬ, ਅਕਸਰ ਲੋਕੀ ਇਹੀ ਸੋਚਦੇ ਹੈ ਕਿ ਘਰ ਪਰਿਵਾਰ ਵਿੱਚ ਲੋਕੀ ਕਹਿ ਦਿੰਦੇ ਕਿ ਇਹ ਜੀ ਕੋਲਡ ਹੀ ਹੋਇਆ, ਸਿਰਫ ਕਾਮਨ ਕੋਲਡ ਹੈ, ਸਰਦੀ ਖਾਂਸੀ ਠੀਕ ਹੋ ਜਾਏਗੀ। ਲੋਕੀ ਕਈ ਵਾਰੀ ਪਹਿਲੇ 4-5 ਦਿਨ ਤਾਂ ਗੌਰ ਹੀ ਨਹੀਂ ਕਰਦੇ, ਹੈ ਨਾ, ਘਰੇਲੂ ਨੁਸਖੇ ਹੀ ਕਰਦੇ ਰਹਿੰਦੇ ਆ, ਸਟੀਮ ਸਟੂਮ ਲੈ ਲਈ, ਕੋਈ ਦਵਾਈ ਨਹੀਂ ਲਿੱਤੀ। ਹੁੰਦਾ ਕੀ ਹੈ ਫਿਰ, ਅੱਜਕੱਲ ਮੈਂ ਦੇਖ ਰਹੀ ਹਾਂ ਕਿ ਇਦਾਂ ਦੇ ਪੇਸ਼ੈਂਟਸ ਜਿਹੜੇ 4-5 ਦਿਨ ਬਾਅਦ ਆਉਂਦੇ ਆ, ਉਹਨਾਂ ਦੀ ਖਾਂਸੀ ਜ਼ੁਕਾਮ ਬਹੁਤ ਲੰਬਾ ਜਾ ਰਿਹਾ ਔਰ ਇੰਨੀ ਕੁ ਉਹਨਾਂ ਨੂੰ ਪਰੇਸ਼ਾਨੀ ਹੈ, ਇੰਨੀ ਕੁ ਜ਼ਿਆਦਾ ਖਾਂਸੀ ਹੈ, ਪਸਲੀਆਂ ਦੁਖ ਰਹੀਆਂ ਨੇ, ਇੱਕਦਮ ਅੱਖ ਚਿਹਰਾ ਲਾਲ, ਅੱਖਾਂ ਚੋਂ ਪਾਣੀ। ਡਾਕਟਰ ਸਾਹਿਬ, ਇਹ ਕੀ ਕਾਰਨ ਹੈ, ਕੀ ਕਿਸ ਤਰ੍ਹਾਂ ਦੀ ਖਾਂਸੀ ਹੈ ਇਹ?
ਦੇਖੋ, ਬੇਸਿਕਲੀ ਇਹ ਇੱਕ ਵਾਇਰਸ ਹੈ। ਵਾਇਰਸ ਦੇ ਕਰਕੇ ਹੀ ਅੱਗੇ ਇਨਫੈਕਸ਼ਨ ਹੁੰਦੀ ਹੈ, ਜਿਹਦੇ ਕਰਕੇ ਬੁਖਾਰ ਚੜ੍ਹਦਾ ਹੈ।
ਪੇਸ਼ੈਂਟਸ ਜਦੋਂ ਸ਼ੁਰੂਆਤ ਵਿੱਚ ਇਲਾਜ ਨਹੀਂ ਕਰਵਾਉਂਦੇ, ਉਹਦੇ ਕਰਕੇ ਉਹ ਬਿਮਾਰੀ ਇਨਫੈਕਸ਼ਨ ਜਿਹੜੀ ਹੈ ਸਰੀਰ 'ਚ ਵੱਧ ਜਾਂਦੀ ਹੈ। ਆਪਾਂ ਪਹਿਲੀ ਸਟੇਜ ਤੇ ਬਿਮਾਰੀ ਨੂੰ ਕੰਟਰੋਲ ਕਰਾਂਗੇ ਤਾਂ ਉਹ ਛੇਤੀ ਸਹੀ ਹੋ ਜਾਏਗੀ ਤੇ ਉਹਦੀ ਅੱਗੇ ਕੰਪਲਿਕੇਸ਼ਨਸ ਨਹੀਂ ਹੋ ਪਾਉਣਗੀਆਂ। ਪਰ ਜਦੋਂ ਪੇਸ਼ੈਂਟ ਉਸ ਇਲਾਜ ਵਿੱਚ ਲੇਟ ਕਰ ਦਿੰਦੇ ਨੇ, ਉਹਦੇ ਕਰਕੇ ਉਹਨਾਂ ਦੀਆਂ ਕੰਪਲਿਕੇਸ਼ਨਸ ਹੋਣ ਦੀ ਤਕਲੀਫਾਂ ਜਿਹੜੀਆਂ ਵੱਧ ਜਾਂਦੀਆਂ, ਜਿਹਦੇ ਵਿੱਚ ਕੀ ਉਹਨਾਂ ਨੂੰ ਖਾਂਸੀ ਜਿਹੜੀ ਹੈ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ ਹੈ, ਖਾਂਸੀ ਰੁਕਦੀ ਹੀ ਨਹੀਂ ਹੈ। ਕਈ ਪੇਸ਼ੈਂਟ ਇਹ ਕਹਿੰਦੇ ਆ ਕਿ ਉਹਨਾਂ ਦੀ ਪਾਸੇ ਵੀ ਦੁਖਣ ਲੱਗ ਗਏ, ਕਿਉਂਕਿ ਖੰਘ ਖੰਘ ਕੇ ਉਹਨਾਂ ਦੇ ਹੱਡੀ ਪਸਲੀਆਂ ਸਾਰੀਆਂ ਦੁਖਣ ਲੱਗ ਜਾਂਦੀਆਂ ਹੈ।
ਡਾਕਟਰ ਸਾਹਿਬ, ਇਹਦਾ ਕਾਰਨ ਕੀ ਹੈ? ਜਿਹੜੀ ਇੱਕ ਨਾਰਮਲ ਖਾਂਸੀ ਆਪਾਂ ਦੇਖਦੇ ਹਾਂ 5-7 ਦਿਨਾਂ 'ਚ ਖਤਮ ਹੋ ਜਾਂਦੀ ਸੀ ਪਹਿਲੇ, ਲੇਕਿਨ ਹੁਣ ਕੁਝ ਇੱਕ ਮਹੀਨੇ ਤੋਂ ਜਿਹੜੇ ਮਰੀਜ਼ ਆ ਰਹੇ ਹੈ, ਬਹੁਤ ਹੀ ਲੰਬੀ ਖਾਂਸੀ 15-20 ਦਿਨ ਤੱਕ ਜਾ ਰਹੀ ਹੈ, ਇਹਦੇ ਕੀ ਰੀਜ਼ਨ ਹੈ ਡਾਕਟਰ?
ਇਹਦਾ ਬੇਸਿਕਲੀ ਦੇਖੋ, ਜਿਹੜਾ ਵਾਇਰਸ ਹੁੰਦਾ ਹੈ ਹਰ ਟਾਈਮ ਕੀ ਹੁੰਦਾ ਹੈ, ਮਿਊਟੇਟ ਕਰ ਦਿੰਦਾ ਹੈ। ਜਦੋਂ ਵੀ ਵਾਇਰਸ ਮੌਸਮ ਚੇਂਜ ਹੁੰਦਾ, ਇੱਕ ਵਾਇਰਸ ਆਪਣੇ ਵਿੱਚ ਚੇਂਜਸ ਕਰਕੇ ਇਨਫੈਕਸ਼ਨ ਕਰਦਾ ਹੈ। ਉਹ ਇਸ ਤਰ੍ਹਾਂ ਦਾ ਵਾਇਰਸ ਇਸ ਵਾਰ ਚੱਲ ਰਿਹਾ ਜਿਹੜਾ ਕਿ ਖੰਘ ਵਿੱਚ ਜ਼ਿਆਦਾ ਇਫੈਕਟ ਕਰ ਰਿਹਾ, ਜਿਹਦੇ ਕਰਕੇ ਪੇਸ਼ੈਂਟਸ ਨੂੰ ਖੰਘ ਜ਼ਿਆਦਾ ਆ ਰਹੀ ਹੈ। ਬੇਸਿਕਲੀ ਉਹ ਵਾਇਰਸ ਜਿਹੜਾ ਹੈ ਆਪਣੇ ਇਮਿਊਨ ਸਿਸਟਮ ਨੂੰ ਇਫੈਕਟ ਕਰਦਾ ਹੈ, ਜਿਹਦੇ ਕਰਕੇ ਕਿ ਐਲਰਜਿਕ ਕਈ ਦੇ ਆਪਾਂ ਖਾਂਸੀ ਜਿਹੜੀ ਹੈ ਉਹ ਸਟਿਮੂਲੇਟ ਹੋ ਜਾਂਦੀ ਹੈ ਤੇ ਬਾਹਰ ਦੇ ਧੂਲ ਘੱਟੇ ਮਿੱਟੀ ਪ੍ਰਦੂਸ਼ਣ ਤੋਂ ਉਹ ਸਟਿਮੂਲੇਟ ਹੋ ਕੇ ਹੋਰ ਵੱਧ ਜਾਂਦੀ ਹੈ। ਤੇ ਇਸ ਕਰਕੇ ਉਹ ਮਿਊਟੇਸ਼ਨ ਦੇ ਵਾਇਰਸ ਦੇ ਮਿਊਟੇਸ਼ਨ ਦੇ ਕਰਕੇ ਹੀ ਇਹ ਪ੍ਰੋਬਲਮ ਹੈਗੀ ਹੈ, ਜਿਹਦੇ ਵਿੱਚ ਕੀ ਉਹੀ ਹੈ ਕਿ ਵੀ ਅੱਗੇ ਇਲਾਜ ਕਰਾਂਗੇ ਤਾਂ ਛੇਤੀ ਸਹੀ ਹੋਵਾਂਗੇ।
ਓਕੇ ਡਾਕਟਰ ਸਾਹਿਬ, ਸਾਈਨਸ ਕਿੱਦਾਂ ਦੀ ਚੀਜ਼ ਹੁੰਦੀ ਹੈ ਔਰ ਸਾਈਨੋਸਾਈਟਿਸ ਕੀ ਪ੍ਰੋਬਲਮ ਹੈ? ਕਈ ਪੇਸ਼ੈਂਟ ਜਿਹੜੇ ਕਫ ਕੋਲਡ ਵਾਲੇ ਹੈ, ਉਹ ਕਹਿੰਦੇ ਹੈ ਕਿ ਡਾਕਟਰ ਸਾਹਿਬ, ਜਦੋਂ ਸਿਰ ਨੀਚੇ ਕਰੀਏ, ਸਿਰ ਉੱਪਰ ਕਰੀਏ, ਭਾਰੇਪਨ ਫੀਲ ਹੁੰਦਾ ਹੈ, ਅੱਖਾਂ 'ਚ ਭਾਰ ਪੈਂਦਾ ਹੈ, ਸਿਰ ਦੁਖਦਾ ਰਹਿੰਦਾ ਹੈ, ਮੱਥਾ ਦੁਖਦਾ ਹੈ। ਕਈ ਵਾਰੀ ਜਦੋਂ ਸੋ ਜਾਂਦੇ ਆ ਤੇ ਗਲੇ ਨੱਕ 'ਚ ਪਿੱਛੇ ਕੁਝ ਰੇਸ਼ਾ ਜਿਹਾ ਗਿਰਦਾ ਹੈ। ਤੇ ਇਹ ਕੀ ਸਾਈਨਸ ਕੀ ਚੀਜ਼ ਹੁੰਦੀ ਹੈ?
ਦੇਖੋ, ਸਾਈਨਸ ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ, ਸਾਈਨਸ ਆਪਣੇ ਨੱਕ ਦੇ ਆਸ-ਪਾਸ ਇੱਕ ਹਵਾ ਦੇ ਗੁਬਾਰੇ ਹੁੰਦੇ, ਜਿਨ੍ਹਾਂ ਵਿੱਚੋਂ ਦੀ ਹਵਾ ਜਦੋਂ ਆਪਾਂ ਸਾਹ ਲੈਂਦੇ ਹਾਂ ਨੱਕ ਚੋਂ, ਉਹ ਘੁੰਮ ਕੇ ਸਾਹ ਆਪਣੀ ਛਾਤੀ ਤੱਕ ਜਾਂਦੀ ਹੈ। ਤੇ ਆਪਣਾ ਸਾਈਨਸ ਦਾ ਕੰਮ ਹੁੰਦਾ ਹਵਾ ਨੂੰ ਪਿਉਰੀਫਾਈ ਕਰਨਾ, ਹਵਾ ਨੂੰ ਬਾਹਰਲੀ ਠੰਡੀ ਹਵਾ ਜਾਂ ਕੋਈ ਵੀ ਗੰਦੀ ਹਵਾ ਹੋਵੇ ਉਹਨੂੰ ਨਰਮ ਕਰਨਾ, ਉਹਨੂੰ ਗਰਮ ਕਰਕੇ ਆਪਣੇ ਸਰੀਰ ਤੱਕ ਪਹੁੰਚਣਾ, ਤਾਂ ਕਿ ਆਪਣੀ ਛਾਤੀ ਵਿੱਚ ਇਨਫੈਕਸ਼ਨ ਨਾ ਹੋਵੇ, ਕੋਈ ਕੀਟਾਣੂ ਨਾ ਪਹੁੰਚਣ ਆਪਣੀ ਛਾਤੀ ਦੇ ਵਿੱਚ।
ਡਾਕਟਰ ਸਾਹਿਬ, ਸਾਡੀ ਸਕਰੀਨ ਤੇ ਵੀ ਅਸੀਂ ਇੱਕ ਫੋਟੋ ਫਲੈਸ਼ ਕੀਤੀ ਹੈ ਜੀ। ਇਹ ਡਾਕਟਰ ਸਾਹਿਬ ਮੈਨੂੰ ਲੱਗਦਾ ਹੈ ਰੈੱਡ ਵਾਲੇ ਉਹਦੇ ਵਿੱਚ, ਡਾਕਟਰ ਸਾਹਿਬ ਇਹ ਕੀ ਫੋਟੋ ਦਾ ਕੀ ਸਿਗਨੀਫੀਕੈਂਸ ਹੈ?
ਹਾਂਜੀ, ਦੇਖੋ ਇਹਦੇ ਵਿੱਚ ਇਹੀ ਹੈ, ਜਿਹੜੇ ਵੱਡੇ ਵੱਡੇ ਆਪਾਂ ਨੂੰ ਗੁਬਾਰੇ ਦਿਖ ਰਹੇ ਹੈ, ਸਾਈਡਾਂ ਤੇ ਦਿਖ ਰਹੇ ਹੈ, ਇਹ ਸਾਈਨਸ ਹੀ ਹੈ। ਇਹਦੇ ਵਿੱਚ ਆਪਾਂ ਨੂੰ ਚਾਰ ਸਾਈਨਸ ਦਿਖ ਰਹੇ ਹੈਗੇ ਹੈ, ਜਿਹੜੇ ਕਿ ਨੱਕ ਦੇ ਸਾਈਡਾਂ ਤੇ ਹੁੰਦੇ ਹੈ, ਜਿਹੜੇ ਕਿ ਸਿਰ ਦੇ ਉੱਤੇ ਹੁੰਦੇ ਹੈ, ਨੱਕ ਦੇ ਪਿੱਛੇ ਵੀ ਦੋ ਸਾਈਨਸ ਹੁੰਦੇ ਹੈ ਜਿਹੜੇ ਕਿ ਅੱਗੋਂ ਦੀ ਆਪਾਂ ਨੂੰ ਨਹੀਂ ਦਿਖ ਪਾਉਂਦੇ ਹੈਗੇ। ਤੇ ਇਹ ਸਾਈਨਸ ਜਿਹੜੇ ਹੈਗੇ ਆ, ਇਹਨਾਂ ਵਿੱਚੋਂ ਹੀ ਹਵਾ ਜਦੋਂ ਅੰਦਰੋਂ ਘੁੰਮ ਕੇ ਜਾਂਦੀ ਹੈ ਤਾਂ ਨਰਮ ਹੋ ਜਾਂਦੀ ਹੈ, ਗਰਮ ਹੋ ਜਾਂਦੀ ਹੈ, ਤੇ ਉਹਦੇ ਨਾਲ ਜਿਹੜੀ ਇਹ ਇਨਫੈਕਸ਼ਨ ਬਾਹਰਲੀ ਹੈ ਉਹ ਨੱਕ ਵਿੱਚ ਹੀ ਇਕੱਠੀ ਹੋ ਜਾਂਦੀ ਹੈ ਤਾਂ ਕਿ ਆਪਣੀ ਛਾਤੀ ਵਿੱਚ ਇਨਫੈਕਸ਼ਨ ਨਾ ਜਾਵੇ। ਤੇ ਹੁਣ ਸਾਈਨਸ ਦੇ ਵਿੱਚ ਪ੍ਰੋਬਲਮਸ ਵਿੱਚ ਬੇਸਿਕਲੀ ਇਹੀ ਆਉਂਦੀਆਂ ਕਿ ਇੱਕ ਤਾਂ ਇਨਫੈਕਸ਼ਨ ਹੋਣ ਦੇ ਬਹੁਤ ਚਾਂਸਸ ਹੁੰਦੇ ਆ। ਕੋਈ ਕੀਟਾਣੂ ਚਲੇ ਗਏ ਅੰਦਰ, ਉਹ ਇਨਫੈਕਸ਼ਨ ਕਰ ਦਿੰਦੇ, ਜਿੰਦੇ ਕਰਕੇ ਨੱਕ ਚੋਂ ਰੇਸ਼ਾ ਵਗਣ ਲੱਗ ਜਾਂਦਾ ਹੈ। ਉਹੀ ਰੇਸ਼ਾ ਕਈ ਵਾਰ ਨੱਕ ਚੋਂ ਗਲੇ 'ਚ ਵੀ ਗਿਰਨ ਲੱਗ ਜਾਂਦਾ ਹੈ, ਜਿਹੜਾ ਕਿ ਨੱਕ ਦੇ ਪਿੱਛੇ ਗਲੇ ਦਾ ਰਸਤਾ ਹੁੰਦਾ ਹੈ, ਉਹ ਉਹਦੇ ਵਿੱਚ ਗਿਰ ਕੇ ਆਪਾਂ ਨੂੰ ਲੱਗਦਾ ਕਿ ਗਲੇ 'ਚ ਰੇਸ਼ਾ ਡਿੱਗ ਰਿਹਾ ਹੈਗਾ।
ਡਾਕਟਰ ਸਾਹਿਬ, ਮੈਂ ਇਹੀ ਗੱਲਬਾਤ ਤੁਹਾਡੇ ਨਾਲ ਹੋਲ ਡਿਟੇਲ ਵਿੱਚ ਪੁੱਛੂੰਗੀ। ਇੱਕ ਦਰਸ਼ਕ ਸਾਡੇ ਨਾਲ ਜੁੜੇ ਨੇ। ਹੈਲੋ, ਹੈਲੋ, ਮੈਨੂੰ ਲੱਗਦਾ ਲਾਈਨ ਡਿਸਕਨੈਕਟ ਹੋ ਗਈ। ਹਾਂਜੀ ਡਾਕਟਰ ਸਾਹਿਬ, ਆਪਾਂ ਗੱਲ ਕਰਾਂਗੇ। ਇਹ ਜਿਹੜਾ ਸਾਈਨਸਸ ਦਾ ਰੇਸ਼ਾ ਹੈ, ਕਈ ਵਾਰੀ ਇਨਫੈਕਸ਼ਨ ਹੋਣ ਕਰਕੇ ਨੱਕ ਦੇ ਪਿੱਛੇ ਵੀ ਗਿਰਦਾ ਹੈ।
ਗਿਰਦਾ ਹੈ।
ਠੀਕ ਹੈ।
ਤੇ ਉਹਦੇ ਕਰਕੇ ਹੀ ਕਈ ਪੇਸ਼ੈਂਟਸ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਨੱਕ ਦੇ ਪਿੱਛੇ ਰੇਸ਼ਾ ਉਹਨਾਂ ਨੂੰ ਫੀਲਿੰਗ ਹੁੰਦੀ ਹੈ ਕਿ ਗਿਰਦਾ ਪਿਆ। ਇਨਫੈਕਸ਼ਨ ਦੇ ਕਰਕੇ ਹੋ ਸਕਦਾ ਹੈ ਇਹ ਰੇਸ਼ਾ ਬਣ ਸਕਦਾ ਹੈ। ਕੋਈ ਹੋਰ ਕਿਸੇ ਵਿੱਚ ਬੋਡੀ ਦੀ ਇਮਿਊਨਿਟੀ ਘੱਟ ਹੋਵੇ, ਜਿਵੇਂ ਕਿ ਕਈ ਪੇਸ਼ੈਂਟ ਵਿੱਚ ਸ਼ੂਗਰ ਦੀ ਤਕਲੀਫ ਹੁੰਦੀ ਹੈ ਜਾਂ ਇਮਿਊਨਿਟੀ ਪੇਸ਼ੈਂਟ ਦੀ ਘੱਟ ਹੋਵੇ, ਜਿਨ੍ਹਾਂ ਵਿੱਚ ਕਿ ਕੋਈ ਟਰਾਂਸਪਲਾਂਟ ਹੋਇਆ ਹੋਵੇ, ਲੀਵਰ ਦਾ ਜਾਂ ਕਿਡਨੀ ਦਾ ਟਰਾਂਸਪਲਾਂਟ ਹੋਇਆ ਹੋਵੇ, ਉਹਨਾਂ ਦੀ ਇਮਿਊਨਿਟੀ ਘੱਟ ਹੋਣ ਕਰਕੇ ਵੀ ਇਹ ਇਨਫੈਕਸ਼ਨ ਦੇ ਚਾਂਸਸ ਵੱਧ ਜਾਂਦੇ ਹੈਗੇ ਆ। ਸੈਕਿੰਡ ਚੀਜ਼ ਇਹ ਹੈ ਕਿ ਜਿਹੜਾ ਨੱਕ ਚੋਂ ਗਲੇ 'ਚ ਰੇਸ਼ਾ ਡਿੱਗਦਾ ਹੈ, ਗਲੇ 'ਚ ਰੇਸ਼ਾ ਡਿੱਗਣ ਦੇ ਬਹੁਤ ਸਾਰੇ ਕਾਰਨ ਹੁੰਦੇ ਆ। ਉਹਦਾ ਇੱਕ ਕਾਰਨ ਨੱਕ ਦਾ ਰੇਸ਼ਾ ਹੁੰਦਾ ਹੈ, ਇੱਕ ਕਾਰਨ ਹੈ ਕਿ ਗਲੇ 'ਚ ਵੀ ਰੇਸ਼ਾ ਬਣਦੀ ਹੈ। ਉਹਦੀ ਫੀਲਿੰਗ ਕਈ ਵਾਰ ਲੋਕਾਂ ਨੂੰ ਇਹ ਹੁੰਦੀ ਹੈ ਕਿ ਨੱਕ 'ਚੋਂ ਗਿਰ ਰਿਹਾ ਹੈਗਾ। ਉਹ ਡਿਫਰੈਂਸ਼ੀਏਟ ਕਰਨਾ ਬਹੁਤ ਜ਼ਰੂਰੀ ਹੈ ਕਿ ਬਈ ਉਹ ਨੱਕ 'ਚੋਂ ਹੀ ਆ ਰਿਹਾ ਜਾਂ ਗਲੇ ਦੀ ਦਿੱਕਤ ਹੈ। ਤੇ ਇਸ ਕਰਕੇ ਸਾਈਨਸਿਸ ਦੇ ਜਿਹੜੀ ਪ੍ਰੋਬਲਮਸ ਹੈ, ਉਹਦੇ ਵਿੱਚ ਬੇਸਿਕਲੀ ਪੇਸ਼ੈਂਟ ਨੂੰ ਸਿਰ ਦੁਖਣਾ, ਹੈਡੇਕ ਹੋਣਾ, ਇਹ ਸਾਰੀਆਂ ਚੀਜ਼ਾਂ ਕਾਫੀ ਸਾਰੀਆਂ ਹੁੰਦੀਆਂ ਹੈ।
ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਇਹ ਸਾਈਨਸਸ ਜਿਹੜੇ ਹੈ, ਛੋਟੇ ਛੋਟੇ ਪਾਕਟਸ ਜਿਹੜਾ ਤੁਸੀਂ ਕਹਿ ਰਹੇ ਹੈ ਕਿ ਕਫ ਕੋਲਡ ਤਾਂ ਅਕਸਰ ਲੱਗਾ ਹੀ ਰਹਿੰਦਾ ਹੈ।
ਬਿਲਕੁਲ।
ਇਹਦੇ ਲਈ ਕੀ ਕਰਨਾ ਚਾਹੀਦਾ ਕਿ ਸਾਈਨਸਸ ਕਲੀਅਰ ਕਿੱਦਾਂ ਹੋਣਗੇ? ਇਹ ਮੈਡੀਸਿਨਸ ਤੋਂ ਹੋ ਜਾਂਦੇ ਕਿ ਕੋਈ ਹੋਰ ਸਟ੍ਰੈਟਜੀਜ਼, ਤਰੀਕੇ ਵੀ ਹੁੰਦੇ?
ਦੇਖੋ, ਬੇਸਿਕਲੀ ਪ੍ਰਾਇਮਰੀਲੀ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਮੇਨਲੀ ਸਟੀਮ ਵਗੈਰਾ ਜਨਰਲ ਜਿਹੜੀ ਕਹੀ ਜਾਂਦੀ ਹੈ, ਉਹ ਲੈਣੀ ਚਾਹੀਦੀ ਹੈ, ਜਿਹਦੇ ਨਾਲ ਕਿ ਥੋੜਾ ਸਾਈਨਸਿਸ ਵਗੈਰਾ ਕਲੀਅਰ ਰਹਿੰਦੇ ਆ। ਥੋੜਾ ਇਹ ਹੈ ਕਿ ਆਪਾਂ ਨੂੰ ਜਿੱਥੇ ਵੀ ਜ਼ਿਆਦਾ ਇਨਫੈਕਸ਼ਨ ਵਾਲੀ ਜਗ੍ਹਾ ਹੋਵੇ ਜਾਂ ਧੂਲ ਘੱਟਾ ਜ਼ਿਆਦਾ ਹੋਵੇ, ਮੂੰਹ ਤੇ ਮਾਸਕ ਵਗੈਰਾ ਬੰਨ੍ਹ ਕੇ ਰੱਖਣਾ ਚਾਹੀਦਾ ਹੈ। ਆਪਣੇ ਘਰ ਦੇ ਕਮਰੇ ਵਗੈਰਾ ਬੰਦ ਨਹੀਂ ਰੱਖਣੇ ਚਾਹੀਦੇ, ਥੋੜਾ ਵੈਂਟੀਲੇਸ਼ਨ ਰੱਖਣੀ ਚਾਹੀਦੀ ਹੈ ਤਾਂ ਕਿ ਫਰੈਸ਼ ਏਅਰ ਆਪਣੀ ਆਂਦੀ ਰਹੇ। ਬੰਦ ਰਵੇ ਅੰਦਰ ਕਮਰਾ, ਉਹਦੇ ਨਾਲ ਵੀ ਇਹ ਦਿੱਕਤਾਂ ਵੱਧ ਜਾਂਦੀਆਂ ਹੈਗੀਆਂ ਵਾ। ਤੇ ਇਹ ਇੱਕ ਬੇਸਿਕ ਪ੍ਰੀਕਾਸ਼ਨਸ ਹੈ ਜਿਹੜੀਆਂ ਕਿ ਆਪਾਂ ਨੂੰ ਕਰਨੀਆਂ ਚਾਹੀਦੀਆਂ। ਇਸ ਤੋਂ ਇਲਾਵਾ ਫਿਰ ਜੇ ਨਹੀਂ ਆਰਾਮ ਆਂਦਾ, ਫਿਰ ਅੱਗੇ ਮੈਡੀਸਿਨਸ ਹੁੰਦੀਆਂ, ਨੱਕ ਦੇ ਵਿੱਚ ਕੁਝ ਸਪਰੇਜ਼ ਹੁੰਦੇ ਹੈਗੇ ਆ ਤੇ ਦਵਾਈਆਂ ਵਗੈਰਾ ਹੁੰਦੀਆਂ, ਜਿੰਦੇ ਨਾਲ ਕਿ ਆਪਾਂ ਰੇਸ਼ੇ ਨੂੰ ਥੋੜਾ ਸੁਕਾ ਸਕਦੇ ਆ ਜਾਂ ਘਟਾ ਸਕਦੇ ਹੈਗੇ ਆ।
ਡਾਕਟਰ ਸਾਹਿਬ, ਹੁਣ ਤੁਸੀਂ ਕਿਹਾ ਕਿ ਨੇਜ਼ਲ ਸਪਰੇਜ਼ ਜਿਹੜੇ ਹੁੰਦੇ, ਇੱਥੋਂ ਮੈਨੂੰ ਯਾਦ ਆਉਂਦਾ ਕਿ ਕਈ ਬੱਚੇ ਅੱਜਕੱਲ ਆ ਰਹੇ ਹੈ ਕਿ ਉਹਨਾਂ ਨੂੰ ਮੂੰਹ ਰਾਹੀਂ ਸਾਹ ਲੈ ਰਹੇ because ਨੱਕ ਰਾਹੀਂ ਲੈ ਨਹੀਂ ਪਾਉਂਦੇ, ਐਂਡ ਦੇ ਸੇ ਕਿ ਨੱਕ ਕੰਨ ਵਾਲੇ ਡਾਕਟਰ ਨੂੰ ਦਿਖਾਇਆ, ਉਹਨਾਂ ਨੇ ਕਿਹਾ ਨੱਕ ਦਾ ਮਾਸ ਵਧਿਆ ਹੋਇਆ ਜਾਂ ਸਮਟਾਈਮਸ ਨੱਕ ਦੀ ਹੱਡੀ ਵਧੀ ਹੋਈ ਹੈ, ਵੀ ਇਹਦਾ ਆਪਰੇਟ ਕਰਨਾ ਪਏਗਾ। ਤੇ ਇਹ ਆਪਰੇਟ ਕਦੋਂ ਕੀਤਾ ਜਾਂਦਾ ਹੈ ਔਰ ਇਹ ਕਿਸ ਤਰੀਕੇ ਦੀ ਬਿਮਾਰੀ, ਇਹਦਾ ਇਲਾਜ ਸਿਰਫ ਆਪਰੇਸ਼ਨ ਤੋਂ ਹੀ ਹੋ ਸਕਦਾ ਹੈ ਕਿ ਇਹ ਜਿਹੜੇ ਨੇਜ਼ਲ ਸਪਰੇਜ਼ ਨਵੇਂ ਚੱਲੇ ਹੈ, ਇਹਨਾਂ ਤੋਂ ਵੀ ਕੋਈ ਫਾਇਦਾ ਹੁੰਦਾ?
ਦੇਖੋ, ਸਭ ਤੋਂ ਪਹਿਲੀ ਗੱਲ ਜਿਹੜਾ ਨੱਕ ਬੱਚਿਆਂ ਵਿੱਚ ਪ੍ਰੋਬਲਮਸ ਆਉਂਦੀ ਹੈ ਕਿ ਬੱਚੇ ਘਰਾਟੇ ਮਾਰਦੇ ਹੈ ਜਾਂ ਸਾਹ ਲੈਣ 'ਚ ਔਖਾ ਲੱਗਦਾ ਹੈ, ਨੱਕ ਬੰਦ ਲੱਗਦਾ ਹੈ, ਉਹਦੇ ਛੋਟੇ ਬੱਚਿਆਂ ਦੇ ਵਿੱਚ ਮੋਸਟ ਕਾਮਨਲੀ ਕਾਰਨ ਦੋ ਹੁੰਦੇ ਹੈਗੇ। ਇੱਕ ਤਾਂ ਹੁੰਦਾ ਵਾ ਕਿ ਨੱਕ ਦੇ ਪਿੱਛੇ ਇੱਕ ਮਾਸ ਹੁੰਦਾ ਜਿਨ੍ਹਾਂ ਨੂੰ ਆਪਾਂ ਐਡੀਨੋਇਡਸ ਕਰਨੇ ਹੈਗੇ ਆ, ਤੇ ਉਹ ਵਧੇ ਹੋਣ ਦੇ ਕਰਕੇ ਬੱਚਿਆਂ ਨੂੰ ਕਈ ਵਾਰ ਸਾਹ ਲੈਣ 'ਚ ਔਖਾ ਲੱਗਦਾ ਹੈ। ਦੂਜਾ ਕਾਰਨ ਇੱਕ ਹੁੰਦਾ ਵਾ ਕਿ ਗਲੇ ਦੇ ਟੌਨਸਿਲਸ ਹੁੰਦੇ ਜਿਹੜੇ, ਉਹਦੇ ਕਰਕੇ ਵੀ ਕਈ ਵਾਰ ਨੱਕ ਬੰਦ ਲੱਗਦਾ ਹੈ। ਇਨਫੈਕਸ਼ਨਸ ਵਗੈਰਾ ਜਿਹੜੀਆਂ ਹੁੰਦੀਆਂ ਨੱਕ ਦੀਆਂ, ਉਹਦੇ ਕਰਕੇ ਬੱਚਿਆਂ ਨੂੰ ਨੱਕ ਬੰਦ ਲੱਗ ਸਕਦਾ ਹੈ। ਹੁਣ ਨੇਜ਼ਲ ਸਪਰੇਜ਼ ਜਿਹੜੇ ਦਿੰਨੇ ਹੈਗੇ ਆ ਆਪਾਂ, ਉਹ ਨੱਕ ਦੀ ਸੋਜ ਨੂੰ ਘਟਾਉਂਦੇ ਹੈਗੇ ਆ, ਜਿਹਦੇ ਕਰਕੇ ਕਿ ਨੱਕ ਦੀ ਸਵੈਲਿੰਗ ਘਟਦੀ ਹੈ, ਉਹਦੇ ਕਰਕੇ ਸਾਹ ਜਿਹੜਾ ਨੱਕ ਚੋਂ ਬੱਚੇ ਆਰਾਮ ਨਾਲ ਲੈ ਪਾਉਂਦੇ ਹੈਗੇ ਆ। ਤੇ ਐਡੀਨੋਇਡਸ ਜਿਹੜੇ ਹੁੰਦੇ ਹੈਗੇ ਆ, ਉਹ ਡਿਪੈਂਡ ਕਰਦਾ, ਉਹ ਟਾਈਮ ਦੇ ਹਿਸਾਬ ਸਿਰ ਤੇ ਏਜ ਦੇ ਹਿਸਾਬ ਸਿਰ ਸਾਨੂੰ ਦੇਖਣੇ ਪੈਂਦੇ ਆ। ਐਡੀਨੋਇਡਸ ਬਾਰੇ ਮੈਂ ਬੇਸਿਕ ਗੱਲ ਕਰਾਂ ਤਾਂ ਐਡੀਨੋਇਡਸ ਇਹੋ ਜਿਹੇ ਮਾਸ ਹੁੰਦੇ ਆ, ਛੋਟੇ ਬੱਚਿਆਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਰੂਰੀ ਕੰਮ ਹੁੰਦਾ ਹੈ। ਛੋਟੇ ਬੱਚਿਆਂ ਦੀ ਕਿਉਂਕਿ ਇਮਿਊਨਿਟੀ ਡਿਵੈਲਪ ਨਹੀਂ ਹੁੰਦੀ, ਤੇ ਉਹਨਾਂ ਵਿੱਚ ਐਡੀਨੋਇਡਸ ਇਹ ਕੰਮ ਕਰਦੇ ਆ ਕਿ ਜਿਹੜਾ ਵੀ ਆਪਾਂ ਸਾਹ ਨੱਕ ਤੋਂ ਲਈਏ, ਉਹ ਉਹਨਾਂ ਦੇ ਕੀਟਾਣੂ ਜਾਂ ਉਹਨਾਂ ਨੂੰ ਉਹ ਇਕੱਠੇ ਕਰ ਲੈਂਦੇ, ਜਿਹਦੇ ਨਾਲ ਕਿ ਉਹ ਅੱਗੇ ਛਾਤੀ 'ਚ ਜਾਂ ਗਲੇ 'ਚ ਨਾ ਜਾਣ। ਤੇ ਉਹ ਬੱਚੇ ਦੀ ਇਮਿਊਨਿਟੀ ਜਦੋਂ ਬਣਦੀ 3 ਤੋਂ 5 ਸਾਲਾਂ ਦੇ ਵਿੱਚ, ਉਦੋਂ ਕਈ ਵਾਰ ਵੱਡੇ ਹੋ ਜਾਂਦੇ ਹੈਗੇ ਆ। ਹੁਣ ਅੱਗੇ ਜਾ ਕੇ ਕਈ ਵਾਰ 5 ਸਾਲਾਂ ਤੋਂ ਬਾਅਦ ਉਹ ਬੱਚੇ ਨੂੰ ਜਦੋਂ ਐਡੀਨੋਇਡਸ ਵੱਡੇ ਹੋ ਗਏ, ਉਹ ਕਈ ਬੱਚਿਆਂ ਨੂੰ ਨੱਕ ਬਲੋਕੇਜ ਦੇ ਵਿੱਚ ਪ੍ਰੋਬਲਮ ਕਰਨ ਲੱਗ ਜਾਂਦੇ, ਜਿਹਦੇ ਕਰਕੇ ਕਿ ਬੱਚੇ ਖਰਾਟੇ ਮਾਰਦੇ ਆ, ਮੂੰਹ ਖੋਲ ਕੇ ਸਾਹ ਲੈਂਦੇ ਹੈ। ਇਹ ਨਾਰਮਲ।
ਡਾਕਟਰ ਸਾਹਿਬ, ਇਹ ਨਿਕਲਵਾਣੇ ਵੀ ਪੈਂਦੇ ਆ ਕਿ ਇਹ ਦਵਾਈ ਤੋਂ ਵੀ ਠੀਕ ਹੋ ਜਾਂਦੇ ਆ?
ਦੇਖੋ, ਦਵਾਈ ਦੇ ਨਾਲ ਵੀ ਸਹੀ ਹੋ ਜਾਂਦੇ ਆ। ਕਈ ਵਾਰ 5 ਸਾਲ ਤੋਂ ਬਾਅਦ ਕਈ ਵਾਰ ਆਪਣੇ ਆਪ ਹੀ ਛੋਟੇ ਹੋਣ ਲੱਗ ਜਾਂਦੇ ਆ, ਤੇ 10-12 ਸਾਲ ਦੀ ਉਮਰ ਤੇ ਇਹ ਆਲਮੋਸਟ ਚਲੇ ਵੀ ਜਾਂਦੇ ਆ।
ਤੇ ਡਾਕਟਰ ਸਾਹਿਬ, ਆਪਰੇਟ ਕਦੋਂ ਕਰਾਉਣਾ ਹੁੰਦਾ ਹੈ ਕਿ ਐਡੀਨੋਇਡਸ ਦਾ ਹੁਣ ਆਪਰੇਸ਼ਨ ਕਰਾਉਣਾ ਪਏਗਾ?
ਜਨਰਲੀ ਦੇਖੀਏ, 5 ਤੋਂ 12 ਸਾਲ ਦੀ ਉਮਰ ਦੇ ਵਿੱਚ ਐਡੀਨੋਇਡਸ ਦਾ ਆਪਰੇਟ ਕਰਵਾਉਣ ਪੈਂਦਾ। ਜੇ ਨਾਰਮਲ ਦਵਾਈਆਂ ਦੇ ਨਾਲ ਜਾਂ ਕਿਸੇ ਨਾਰਮਲ ਟ੍ਰੀਟਮੈਂਟ ਦੇ ਨਾਲ ਜਾਂ ਮੈਡੀਕਲ ਟ੍ਰੀਟਮੈਂਟ ਦੇ ਨਾਲ ਪੇਸ਼ੈਂਟ ਨੂੰ ਆਰਾਮ ਨਹੀਂ ਆ ਰਿਹਾ, ਬੱਚੇ ਨੂੰ ਆਰਾਮ ਨਹੀਂ ਆ ਰਿਹਾ, ਤਾਂ ਆਪਾਂ ਨੂੰ ਫਿਰ ਅੱਗੇ ਆਪਰੇਸ਼ਨ ਬਾਰੇ ਸੋਚਣਾ ਚਾਹੀਦਾ ਹੈ। ਮੇਨ ਇਹ ਨਹੀਂ ਹੈ ਕਿ ਆਪਣਾ ਪਹਿਲਾ ਸਟੈਪ ਆਪਰੇਸ਼ਨ ਨਹੀਂ ਹੁੰਦਾ, ਪਰ ਪਹਿਲਾਂ ਆਪਾਂ ਦਵਾਈਆਂ ਦੇ ਨਾਲ ਆਰਾਮ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਪਰ ਜੇ ਦਵਾਈਆਂ ਨਾਲ ਆਰਾਮ ਨਹੀਂ ਆਇਆ ਤਾਂ ਫਿਰ ਆਪਾਂ ਜ਼ਰੂਰ ਐਡੀਨੋਇਡਸ ਨੂੰ ਰਿਮੂਵ ਕਰਨ ਦਾ ਕਰ ਸਕਦੇ ਹਾਂ।
ਡਾਕਟਰ ਸਾਹਿਬ, ਦਰਸ਼ਕ ਜੁੜੇ ਨੇ ਸਾਡੇ ਨਾਲ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਸਟੂਡੀਓ ਵਿੱਚ। ਕੀ ਪੁੱਛਣਾ ਚਾਹੁੰਦੇ ਆ ਤੁਸੀਂ?
ਭੈਣ ਜੀ, ਡਾਕਟਰ ਸਾਹਿਬ ਤੋਂ ਪੁੱਛਣਾ ਚਾਹੁੰਦੇ ਵੀ ਮੇਰਾ ਗਲਾ ਜਮਾਂ ਸਹੀ ਸੀ ਜੀ, 20-22 ਦਿਨ ਪਹਿਲਾਂ ਮੈਂ ਗੰਨਾ ਚੂਪ ਬੈਠਾ।
ਹਾਂਜੀ।
ਉਹਦੇ ਕਰਕੇ ਤੇ ਮੈਨੂੰ ਜ਼ੁਕਾਮ ਲੱਗ ਗਿਆ, ਜ਼ੁਕਾਮ ਰਾਤ ਨੂੰ ਗਲੇ 'ਚ ਡਿੱਗੀ ਜਾਂਦਾ।
ਦੇਖੋ, ਇਹਦੇ ਲਈ ਸਭ ਤੋਂ ਪਹਿਲਾਂ
ਉਦੋਂ ਬਾਅਦ ਕਿਨਾਂ ਮੈਂ ਮੁਕਤਸਰੋਂ ਦਵਾਈ ਲਈ ਜੀ ਨੱਕ ਗਲੇ ਕੰਨ ਵਾਲੇ ਤੋਂ ਤੇ ਫੇਰ ਹਟ ਗਿਆ ਜੀ।
ਜੀ,
ਹੁਣ ਅੱਜ ਗਲਾ ਮੇਰਾ ਫੇਰ ਦੁਖਣ ਲੱਗਾ। ਬਾਹਰੋਂ ਜਿੱਥੇ ਆਪਾਂ ਉਤਲਾ ਬਟਨ ਦਬਾਉਣੇ ਆ ਨਾ ਜੀ, ਉੱਥੋਂ ਬਾਹਰੋਂ ਵੀ ਗਲਾ ਦੁਖਦਾ ਜੀ।
ਠੀਕ ਹੈ ਜੀ।
ਠੀਕ ਹੋਣ ਤੋਂ ਬਾਅਦ ਫਿਰ ਦੁਬਾਰਾ ਤੋਂ ਇਹਨਾਂ ਨੂੰ ਉਹੀ ਗਲੇ ਦੀ ਪ੍ਰੋਬਲਮ ਆ ਗਈ ਹੈ। ਹਾਂਜੀ।
ਠੀਕ ਹੈ, ਇਹੀ ਹੈ। ਦੇਖੋ, ਇਹੀ ਹੁੰਦਾ ਇਹਦੇ ਵਿੱਚ ਕਿ ਵਾਪਸ ਇਨਫੈਕਸ਼ਨ ਹੋਣ ਦੇ ਚਾਂਸਸ ਹੁੰਦੇ ਆ ਕਿ ਇੱਕ ਵਾਰ ਇਨਫੈਕਸ਼ਨ ਕਈ ਵਾਰ ਸਹੀ ਹੋ ਕੇ ਉਸ ਤੋਂ ਬਾਅਦ ਵਾਪਸ ਇਨਫੈਕਸ਼ਨ ਹੋ ਗਿਆ, ਜਿਹਦੇ ਕਰਕੇ
ਕਈ ਵਾਰ ਡਾਕਟਰ ਸਾਹਿਬ ਮਰੀਜ਼ ਦਵਾਈ ਦਾ ਕੋਰਸ ਵੀ ਪੂਰਾ ਨਹੀਂ ਕਰਦੇ ਜਿੱਦਾਂ ਡਾਕਟਰਸ ਕਹਿੰਦੇ ਹੈ।
ਬਿਲਕੁਲ, ਕਈ ਵਾਰ ਹੁੰਦਾ 5 ਦਿਨ ਦਾ ਜਾਂ ਹਫਤੇ ਦਾ ਕੋਰਸ ਪੂਰਾ ਕਰ ਲੈਣਾ ਚਾਹੀਦਾ ਹੈ। ਪੇਸ਼ੈਂਟ ਨੂੰ ਕੀ ਲੱਗਦਾ ਕਿ 2 ਦਿਨ ਖਾਧੀ ਦਵਾਈ, ਮੈਂ ਠੀਕ ਹੋ ਗਿਆ, ਹੁਣ ਮੈਨੂੰ ਲੋੜ ਨਹੀਂ। ਉਹਦੇ ਕਰਕੇ ਜਿਹੜਾ ਵਾਇਰਸ ਹੈ ਪੂਰੀ ਤਰ੍ਹਾਂ ਜਾਂ ਇਨਫੈਕਸ਼ਨ ਹੈ ਪੂਰੀ ਤਰ੍ਹਾਂ ਸਹੀ ਨਹੀਂ ਹੁੰਦਾ, ਉਹ ਅੰਦਰ ਹਜੇ ਸਰੀਰ 'ਚ ਹੁੰਦਾ ਵੈ। ਇਸ ਕਰਕੇ ਹੀ ਡਾਕਟਰਸ ਜਨਰਲੀ ਰਿਕਮੈਂਡ ਕਰਦੇ ਕਿ ਐਟਲੀਸਟ 5 ਦਿਨ ਦਾ ਜਾਂ 7 ਦਿਨ ਦਾ ਕੋਰਸ ਪੂਰਾ ਹੋਣਾ ਚਾਹੀਦਾ ਤਾਂ ਕਿ ਇਨਫੈਕਸ਼ਨ ਇੱਕ ਵਾਰੀ ਸਹੀ ਹੋ ਜਾਏ। ਜੇ ਇਨਫੈਕਸ਼ਨ ਦੀ ਜੜ ਹੀ ਨਹੀਂ ਖਤਮ ਹੋਏਗੀ ਤਾਂ ਫਿਰ ਉਹ ਵਾਰ-ਵਾਰ ਮੁੜ ਕੇ ਹੋ ਸਕਦਾ।
ਜਿੱਦਾਂ ਡਾਕਟਰ ਸਾਹਿਬ ਬਾਰ-ਬਾਰ ਦੱਸ ਰਹੇ ਹੈ ਕਿ ਗਲਾ, ਨੱਕ, ਕੰਨ ਇਹ ਬਹੁਤ ਹੀ ਸੈਂਸਿਟਿਵ ਚੀਜ਼ਾਂ ਨੇ ਤੇ ਇਹਨਾਂ ਦੇ ਇਲਾਜ ਦਾ ਇੱਕ ਤਰੀਕਾ ਹੁੰਦਾ ਹੈ ਨਾ ਜਿੱਦਾਂ, ਤੇ ਫਿਰ ਜੇ ਤੁਹਾਡੇ ਡਾਕਟਰ ਨੇ ਕਿਹਾ ਹੈ ਕਿ ਹਫਤੇ ਜਾਂ 10 ਦਿਨ ਦੀ ਕੋਰਸ ਲੈਣਾ ਹੀ ਲੈਣਾ ਹੈ ਤੇ ਉਹਨੂੰ ਤੁਹਾਨੂੰ ਲੈਣਾ ਪਏਗਾ ਔਰ ਜਿਹੜੇ ਪਰਹੇਜ਼ ਉਹਦੇ ਨਾਲ ਕਰਨੇ ਉਹ ਕਰਨੇ ਪੈਣਗੇ। ਨਹੀਂ ਤੇ ਜਿੱਦਾਂ ਹੁਣ ਦਰਸ਼ਕ ਨੇ ਪੁੱਛਿਆ ਕਿ ਇੱਕ ਵਾਰੀ ਗਲਾ ਠੀਕ ਹੋਣ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਉਹੀ ਪ੍ਰੋਬਲਮ ਹੋ ਗਈ, ਕਿਉਂਕਿ ਹੋ ਸਕਦਾ ਉਹਨਾਂ ਨੇ ਇਲਾਜ ਪੂਰਾ ਪ੍ਰੋਪਰ ਨਾ ਕੀਤਾ ਹੋ ਜਾਂ ਨਿਗੇਲੀ ਕਰ ਲਈ ਹੋ, ਪਰਹੇਜ਼ ਨਾ ਕੀਤਾ ਹੋ। ਡਾਕਟਰ ਸਾਹਿਬ, ਟੌਨਸਲਸ ਕਿਸ ਤਰੀਕੇ ਦੀ ਬਿਮਾਰੀ ਹੈ ਔਰ ਟੌਨਸਲਸ ਜੇ ਕਈ ਵਾਰੀ ਅਸੀਂ ਚੈੱਕ ਕਰਦੇ ਹਾਂ ਗਲਾ ਕਿ ਟੌਨਸਲਸ ਵਧੇ ਹੁੰਦੇ ਬੱਚੇ ਦੇ, ਤੇ ਕੀ ਉਹਦਾ ਇਲਾਜ ਕਿਸ ਤਰ੍ਹਾਂ ਹੁੰਦਾ ਹੈ? ਮਤਲਬ ਹਰ ਵਾਰ ਟੌਨਸਿਲੈਕਟਮੀ ਹੀ ਕਰਨੀ ਪੈਂਦੀ ਹੈ ਕਿ ਟੌਨਸਲਸ ਹੋਣਾ ਵੀ ਇਸ ਤਰ੍ਹਾਂ ਐਡੇਨੋਇਡਸ ਵਕਨ ਥੋੜਾ ਅੱਛਾ ਰਹਿੰਦਾ ਹੈ ਕਿ ਇਨਫੈਕਸ਼ਨ ਨੀਚੇ ਨਹੀਂ ਜਾਂਦਾ?
ਟੌਨਸਿਲਸ ਵੀ ਦੇਖੋ ਇੱਕ ਤਰ੍ਹਾਂ ਹੀ ਆਪਣੀ ਬੋਡੀ ਦਾ ਇਮਿਊਨਿਟੀ ਸਿਸਟਮ ਹੈ, ਆਪਣੀ ਬੋਡੀ ਦਾ ਇੱਕ ਜ਼ਰੀਆ ਹੈ ਜਿਹਦੇ ਨਾਲ ਕਿ ਇਨਫੈਕਸ਼ਨ ਆਪਣੇ ਸਰੀਰ 'ਚ ਨਾ ਜਾਵੇ। ਤੇ ਟੌਨਸਿਲਸ ਦਾ ਹੋਣਾ ਕੋਈ ਨੁਕਸਾਨਦਾਇਕ ਨਹੀਂ ਹੁੰਦਾ। ਟੌਨਸਿਲਸ ਹੋਣਾ ਸਗੋਂ ਵਧੀਆ ਗੱਲ ਹੁੰਦੀ ਹੈ। ਟੌਨਸਿਲਸ ਜਿਨ੍ਹਾਂ ਦੇ ਹੁੰਦੇ ਹੈ ਜਾਂ ਸਾਰਿਆਂ ਦੇ ਹੀ ਹੁੰਦੇ ਆ ਟੌਨਸਿਲਸ, ਤਾਂ ਟੌਨਸਿਲਸ ਦੇ ਕਰਕੇ ਆਪਣੇ ਇਨਫੈਕਸ਼ਨ ਹੋਣ ਦੇ ਚਾਂਸਸ ਘੱਟ ਜਾਂਦੇ ਹੈ। ਹਾਂ, ਕਈ ਪੇਸ਼ੈਂਟਸ ਦੇ ਕੀ ਹੁੰਦਾ ਹੈ ਕਿ ਟੌਨਸਿਲਸ ਦੇ ਵਿੱਚ ਬਾਰ-ਬਾਰ ਇਨਫੈਕਸ਼ਨ ਹੋਣ ਕਰਕੇ ਟੌਨਸਿਲਸ ਵੱਡੇ ਹੋਣ ਲੱਗ ਜਾਂਦੇ ਹੈ, ਜਾਂ ਕਈਆਂ ਵਿੱਚ ਬੋਡੀ ਦੀ ਇਮਿਊਨਿਟੀ ਵੈਸੇ ਹੀ ਘੱਟ ਹੁੰਦੀ ਹੈ ਜਿਹਦੇ ਕਰਕੇ ਕਿ ਟੌਨਸਿਲਸ ਦੇ ਉਹਨਾਂ ਦੀ ਸਾਈਜ਼ ਵੱਧ ਜਾਂਦਾ ਹੈ, ਕਿਉਂਕਿ ਉਹ ਸਾਈਜ਼ ਵਧਣ ਦਾ ਕਾਰਨ ਹੀ ਇਹ ਹੁੰਦਾ ਹੈ ਤਾਂ ਕਿ ਉਹ ਬੋਡੀ 'ਚ ਇਨਫੈਕਸ਼ਨ ਨੂੰ ਜਾਣ ਨਾ ਦੇਣਾ।
ਜੀ ਡਾਕਟਰ ਸਾਹਿਬ, ਸਾਡੀ ਸਕਰੀਨ ਤੇ ਅਸੀਂ ਫਲੈਸ਼ ਕਰ ਰਹੇ ਹਾਂ ਇਹ ਜਿਹੜਾ ਕਿ ਗਲੇ ਦਾ ਵਿਊ ਮੈਨੂੰ ਲੱਗ ਰਿਹਾ ਇਹ, ਤੇ ਡਾਕਟਰ ਸਾਹਿਬ ਇਹਦੇ ਬਾਰੇ ਤੁਸੀਂ ਕੀ ਦੱਸੋਗੇ?
ਦੇਖੋ, ਇਹਦੇ ਵਿੱਚ ਇਹੀ ਹੈ ਕਿ ਇਹ ਗਲੇ ਦੇ ਟੌਨਸਿਲਸ ਜਿਵੇਂ ਵਧੇ ਹੋਏ ਹੈ ਤੇ ਉਹਨਾਂ 'ਚ ਸਫੇਦ ਦਾਣੇ ਜਿਹੜੇ ਬਣੇ ਆ, ਇਹ ਇਨਫੈਕਸ਼ਨ ਦੇ ਚਾਂਸ ਦਿਖਦੀ ਪਈ ਹੈਗੀ ਹੈ। ਲਾਲ ਹੋਣਾ ਉਹੀ ਹੈ ਕਿ ਇਨਫੈਕਸ਼ਨ ਵੱਧ ਕੇ ਉਹਦੇ ਕਰਕੇ ਗਲੇ 'ਚ ਸਵੈਲਿੰਗ ਆ ਗਈ ਹੈ ਤੇ ਟੌਨਸਿਲਸ ਵੀ ਬਹੁਤ ਜ਼ਿਆਦਾ ਵਧੇ ਹੋਏ ਹੈ। ਇਹਦੇ ਲਈ ਮੇਨਲੀ ਇਹੀ ਹੈ ਕਿ ਦਵਾਈਆਂ ਵਗੈਰਾ ਦੇ ਕੇ ਸਭ ਤੋਂ ਪਹਿਲਾਂ ਇਨਫੈਕਸ਼ਨ ਨੂੰ ਸਹੀ ਕਰਨਾ ਬਹੁਤ ਜ਼ਰੂਰੀ ਹੈ। ਇੱਕ ਵਾਰੀ ਇਨਫੈਕਸ਼ਨ ਸਹੀ ਹੋ ਜਾਂਦਾ ਹੈ, ਟੌਨਸਿਲਸ ਦਾ ਸਾਈਜ਼ ਆਪਣੀ ਨਾਰਮਲ ਜਗ੍ਹਾ ਤੇ ਆ ਜਾਂਦਾ ਹੈ, ਉਸ ਤੋਂ ਬਾਅਦ ਅੱਗੇ ਦੇ ਸਟੈਪ ਸੋਚੇ ਜਾਂਦੇ ਹੈ। ਸਰਜਰੀ ਕਦੇ ਵੀ ਪਹਿਲਾ ਸਟੈਪ ਨਹੀਂ ਰਹਿੰਦਾ। ਪਹਿਲਾਂ ਹਮੇਸ਼ਾ ਦਵਾਈਆਂ ਹੀ ਨਾਲ ਟਰਾਈ ਕੀਤਾ ਜਾਂਦਾ ਹੈ। ਟੌਨਸਿਲਸ ਬਹੁਤ ਜ਼ਿਆਦਾ ਵੱਡੇ ਹੋ ਜਾਣ ਜਿਹਦੇ ਕਰਕੇ ਕਿ ਪੇਸ਼ੈਂਟ ਨੂੰ ਖਾਣ ਪੀਣ 'ਚ ਪ੍ਰੋਬਲਮ ਆਉਣ ਲੱਗ ਜੇ, ਉਹਦੇ ਵਿੱਚ ਅੱਗੇ ਆਪਾਂ ਨੂੰ ਨੈਕਸਟ ਸਟੈਪ ਸਰਜਰੀ ਬਾਰੇ ਸੋਚਣਾ ਚਾਹੀਦਾ ਹੈ। ਸੈਕਿੰਡ ਚੀਜ਼,
ਸਰਜਰੀ ਡਾਕਟਰ ਸਾਹਿਬ ਕਿਸ ਉਮਰ ਵਿੱਚ ਕੀਤੀ ਜਾ ਸਕਦੀ ਹੈ? ਅਕਸਰ ਮੈਂ ਦੇਖਿਆ ਕਿ ਬੱਚਿਆਂ ਵਿੱਚ ਟੌਨਸਿਲਸ ਪਏ ਹੁੰਦੇ ਆ ਔਰ ਉਹਦੇ ਕਰਕੇ ਬਾਰ-ਬਾਰ ਕਫ, ਕੋਲਡ, ਫੀਵਰ ਉਹਨਾਂ ਨੂੰ ਹੋ ਰਿਹਾ ਹੈ, ਤੇ ਕਈ ਵਾਰੀ ਪੇਸ਼ੈਂਟਸ ਆਤੇ ਹੈ ਕਿ ਡਾਕਟਰ ਸਾਹਿਬ ਇਹਦਾ ਆਪਰੇਟ ਕਰਵਾ ਦਈਏ, ਤੇ ਕਦੋਂ ਐਡਵਾਈਸ ਕੀਤਾ ਜਾਏ ਕਿ ਭਈ ਹਾਂਜੀ ਇਹ ਹੁਣ ਤੁਹਾਨੂੰ ਕਰਵਾਉਣਾ ਹੀ ਪੈਣਾ?
ਦੇਖੋ, ਹਰ ਪੇਸ਼ੈਂਟ ਦੀ ਹਿਸਟਰੀ ਜਾਣਨਾ ਬਹੁਤ ਜ਼ਰੂਰੀ ਹੈ, ਕਿੰਨੀ ਕੁ ਵਾਰ ਉਹਨੂੰ ਕਫ ਕੋਲਡ ਦੇ ਅਟੈਕਸ ਆ ਰਹੇ ਹੈ, ਸਾਲ ਦੇ ਵਿੱਚ ਜਾਂ ਹਰ ਮਹੀਨੇ 'ਚ ਕਿੰਨੀ ਕੁ ਵਾਰ ਹੋ ਰਿਹਾ ਹੈ, ਉਹਦੇ ਬੇਸ ਤੇ ਅੱਗੇ ਡਿਸਾਈਡ ਕੀਤਾ ਜਾਂਦਾ ਹੈ। ਜ਼ਰੂਰੀ ਨਹੀਂ ਹੈ ਜੇ ਪੇਸ਼ੈਂਟ ਨੂੰ ਹਰ 6 ਮਹੀਨੇ ਤੇ ਇੱਕ ਵਾਰੀ ਕਫ ਕੋਲਡ ਦਾ ਅਟੈਕ ਆਉਂਦਾ ਹੈ ਤਾਂ ਉਹਦੇ ਲਈ ਬੈਟਰ ਇਹ ਰਹਿੰਦਾ ਹੈ ਕਿ ਬਈ ਦਵਾਈਆਂ ਵਗੈਰਾ ਲੈ ਕੇ ਇੱਕ ਵਾਰੀ ਕੰਟਰੋਲ ਕਰ ਦਿੱਤਾ ਜਾਵੇ। ਉਹਦੇ ਲਈ ਕਦੇ ਸਰਜਰੀ ਜਨਰਲੀ ਐਡਵਾਈਸ ਨਹੀਂ ਕੀਤੀ ਜਾਂਦੀ। ਬਾਕੀ ਪਰ ਜੇ ਪੇਸ਼ੈਂਟ ਨੂੰ ਹਰ ਮਹੀਨੇ ਹੀ ਦੋ ਵਾਰੀ ਅਟੈਕਸ ਆ ਰਹੇ ਹੈ ਜਾਂ ਬਾਰ-ਬਾਰ ਗਲਾ ਖਰਾਬ ਹੋ ਰਿਹਾ ਹੈ ਜਾਂ ਗਲਾ ਖਰਾਬ ਹੋ ਕਰਕੇ ਬੁਖਾਰ ਆ ਰਿਹਾ ਪੇਸ਼ੈਂਟ ਨੂੰ, ਤਾਂ ਅੱਗੇ ਆਪਾਂ ਨੂੰ ਫੇਰ ਨੈਕਸਟ ਸਟੈਪ ਬਾਰੇ ਸੋਚਣਾ ਚਾਹੀਦਾ ਹੈ, ਜਿਹਦੇ ਵਿੱਚ ਕਿ ਆਪਾਂ ਸਰਜਰੀ ਬਾਰੇ ਸੋਚ ਸਕਦੇ ਹੈਗੇ ਹਾਂ। ਪਰ ਸਰਜਰੀ ਹਮੇਸ਼ਾ ਆਖਰੀ ਸਟੈਪ ਰਹਿੰਦਾ ਹੈ। ਸਰਜਰੀ ਕਰਨ ਦੀ ਉਮਰ 5 ਸਾਲ ਤੋਂ ਲੈ ਕੇ ਕਿਦੋਂ ਵੀ ਵੱਡੇ ਹੋਣ ਤੱਕ ਕਦੋਂ ਮਰਜ਼ੀ ਕਰ ਸਕਦੇ ਹਾਂ। ਸਰਜਰੀ ਟੌਨਸਿਲ ਦੇ ਲਈ ਸਰਜਰੀ ਦੀ ਕੋਈ ਉਮਰ ਨਹੀਂ ਹੈ, 5 ਸਾਲ ਤੋਂ ਬਾਅਦ ਕਦੋਂ ਮਰਜ਼ੀ ਆਪਾਂ ਸਰਜਰੀ ਕਰ ਸਕਦੇ ਹੈਗੇ ਹਾਂ।
ਜੀ ਡਾਕਟਰ ਸਾਹਿਬ, ਕੁਝ ਬੱਚਿਆਂ ਵਿੱਚ ਦੇਖਾ ਹੈ ਕਿ ਨੇਜ਼ਲ ਟਵੈਂਗ ਬਹੁਤ ਹੁੰਦਾ ਹੈ, ਮਤਲਬ ਨੱਕ ਰਾਹੀਂ ਆਵਾਜ਼, ਨਾਰਮਲ ਆਵਾਜ਼ ਵਿੱਚ ਵੀ ਉਹਨਾਂ ਦੀ ਲੱਗਦਾ ਹੈ ਕਿ ਇਹ ਨੱਕ ਰਾਹੀਂ ਬੋਲਦੇ ਪਏ ਹੈ ਡਾਕਟਰ ਸਾਹਿਬ। ਤੇ ਇਹ ਚੀਜ਼ ਜਦੋਂ ਜ਼ਿਆਦਾ ਹੁੰਦੀ ਹੈ, ਐਸੋਸੀਏਟ ਹੋ ਜਾਂਦੀ ਹੈ ਸਨੋਰਿੰਗ ਦੇ ਨਾਲ ਕਿ ਬੱਚਾ ਸਾਹ ਮੂੰਹ ਖੋਲ ਕੇ ਹੀ ਲੈ ਰਿਹਾ ਹੈ। ਤੇ ਇਦਾਂ ਦੀ ਕੰਡੀਸ਼ਨ ਵਿੱਚ ਜੇ ਚੈਕਿੰਗ ਕਰਾ ਕੇ ਐਡੇਨੋਇਡ ਜਾਂ ਟੌਨਸਿਲਸ ਵਧੇ ਹੋਏ ਹੋਣ ਤਾਂ ਕੀ ਉਹਦਾ ਆਪਰੇਸ਼ਨ ਐਡਵਾਈਸ ਕਰਿਆ ਜਾਣਾ ਚਾਹੀਦਾ?
ਬਿਲਕੁਲ। ਦੇਖੋ, ਨੇਜ਼ਲ ਟਵੈਂਗ ਆਉਣ ਦਾ ਮਤਲਬ ਇਹੀ ਹੈ ਕਿ ਪੇਸ਼ੈਂਟ ਦਾ ਨੱਕ ਬੰਦ ਹੈ, ਜਿਹਦੇ ਕਰਕੇ ਕਿ ਪੇਸ਼ੈਂਟ ਦੀ ਨੱਕ ਰਾਹੀਂ ਆਵਾਜ਼ ਨਹੀਂ ਆ ਰਹੀ ਪ੍ਰੋਪਰ ਨੱਕ ਤੇ ਮੂੰਹ ਚੋਂ ਜਿਵੇਂ ਆਵਾਜ਼ ਆਣੀ ਚਾਹੀਦੀ, ਉਹ ਆਵਾਜ਼ ਨਹੀਂ ਆ ਰਹੀ। ਤੇ ਉਹਦੇ ਲਈ ਸਭ ਤੋਂ ਪਹਿਲਾਂ ਇਹੀ ਹੁੰਦਾ ਹੈ ਕਿ ਵੀ ਕੁਝ ਐਕਸ-ਰੇਜ਼ ਕਰਾਏ ਜਾਂਦੇ ਆ। ਐਕਸ-ਰੇਜ਼ ਕਰਾ ਕੇ ਪਹਿਲਾਂ ਦੇਖਿਆ ਜਾਂਦਾ ਹੈ ਕਿ ਵੀ ਨੱਕ ਦੇ ਅੰਦਰ ਮਾਸ ਵਧਿਆ ਹੋਇਆ ਹੈ ਕਿ ਨਹੀਂ ਵਧਿਆ ਹੋਇਆ। ਗਲੇ ਦੇ ਟੌਨਸਿਲਸ ਨੂੰ ਟਾਰਚ ਨਾਲ ਜਾਂ ਆਪਣੇ ਕੁਝ ਕੈਮਰਾਜ਼ ਆਉਂਦੇ ਅੱਜ ਕੱਲ੍ਹ, ਜਿਹਦੇ ਨਾਲ ਕਿ ਚੈੱਕ ਕਰਕੇ ਦੇਖਿਆ ਜਾਂਦਾ ਕਿ ਕਿੰਨੇ ਕੁ ਵੱਡੇ ਹੈਗੇ ਆ ਟੌਨਸਿਲਸ।
ਡਾਕਟਰ ਸਾਹਿਬ, ਇੱਕ ਦਰਸ਼ਕ ਹੋਰ ਜੁੜੇ ਨੇ ਸਾਡੇ ਨਾਲ। ਹੈਲੋ
ਡਾਕਟਰ ਸਾਹਿਬ, ਨਮਸਕਾਰ।
ਹਾਂਜੀ, ਨਮਸਕਾਰ ਜੀ।
ਡਾਕਟਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵੀ ਨੱਕ ਦੇ ਵਿੱਚ ਅਗਰ ਪੋਲੀਪਸ ਹੋ ਜਾਂਦਾ ਤਾਂ ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਆਪਾਂ ਨੂੰ ਮੈਡੀਸਨ ਨਾਲ ਲੈਣਾ ਚਾਹੀਦਾ ਜਾਂ ਕਿ ਆਪਰੇਸ਼ਨ ਹੀ ਕਰਾਉਣਾ ਚਾਹੀਦਾ, ਜਾਂ ਇਹਦੇ ਵਿੱਚ ਯੋਗ ਪ੍ਰਾਣਾਯਾਮ ਵੀ ਕੁਝ ਰਾਹਤ ਪਹੁੰਚਾ ਸਕਦਾ, ਜਿਵੇਂ ਜਲ ਨੀਤੀ ਜਾਂ ਸੂਤਰ ਨੀਤੀ ਵਗੈਰਾ ਜੇ ਕੀਤੀ ਜਾਵੇ, ਕੀ ਉਹਦਾ ਆਪਾਂ ਨੂੰ ਬੈਨੀਫਿਟ ਹੋ ਸਕਦਾ ਜੀ?
ਡਾਕਟਰ ਸਾਹਿਬ, ਬਹੁਤ ਹੀ ਅੱਛਾ ਸਵਾਲ, ਬਹੁਤ ਹੀ ਵਧੀਆ ਸਵਾਲ ਸਾਡੇ ਦਰਸ਼ਕ ਨੇ ਪੁੱਛਿਆ ਹੈ। ਤੇ ਹੁਣ ਮੈਂ ਉਸ ਤੇ ਹੀ ਆਉਣ ਲੱਗੀ ਸੀ ਕਿ ਨੇਜ਼ਲ ਪੋਲਿਪ ਕਿੱਦਾਂ ਦੀ ਬਿਮਾਰੀ ਹੈ ਔਰ ਇਹਦੇ ਵਿੱਚ ਕੀ ਪ੍ਰਾਣਾਯਾਮ ਔਰ ਨੇਤੀ ਵਗੈਰਾ ਦਾ ਰੋਲ ਹੈ, ਕੀਤਾ ਜਾਣਾ ਚਾਹੀਦਾ ਕਿ ਨਹੀਂ?
ਹਾਂ, ਦੇਖੋ, ਨੇਜ਼ਲ ਪੋਲਿਪ ਸਭ ਤੋਂ ਪਹਿਲਾਂ ਗਈ ਹੈ ਆਪਾਂ ਤਾਂ ਇੱਕ ਬੇਸਿਕ ਬਿਮਾਰੀ ਨੂੰ ਸਮਝੀਏ ਤਾਂ ਇਹ ਐਲਰਜੀ ਦੀ ਇੱਕ ਬਿਮਾਰੀ ਹੈ। ਐਲਰਜੀ ਕਹੀਏ ਆਪਾਂ ਤਾਂ ਇੱਕ ਤਰ੍ਹਾਂ ਹਵਾ ਦੇ ਵਿੱਚ ਧੂਲ, ਘੱਟਾ, ਮਿੱਟੀ, ਕੋਈ ਵੀ ਡਸਟ ਹੈ ਜਾਂ ਆਪਾਂ ਕਹੀਏ ਕਿ ਜਾਨਵਰਾਂ ਦੀ ਪੋਟੀ ਵਗੈਰਾ ਜੋ ਹੁੰਦੀ ਹੈ, ਉਹਨਾਂ ਤੋਂ ਜਿਹੜੇ ਕਣ ਹਵਾ 'ਚ ਆਉਂਦੇ ਹੈ, ਉਹ ਆਪਣੇ ਨੱਕ 'ਚ ਜਦੋਂ ਆਪਾਂ ਸਾਹ ਲੈਂਦੇ ਹਾਂ, ਆਪਣੇ ਨੱਕ ਨੂੰ ਉਹ ਇਰੀਟੇਟ ਕਰਦੇ ਹੈ। ਇਰੀਟੇਟ ਕਰਨ ਦੇ ਕਰਕੇ ਆਪਣੇ ਬੋਡੀ ਜਿਹੜੀ ਹੈ ਉਹ ਰਿਐਕਸ਼ਨ ਕਰਦੀ ਹੈ, ਜਿਹਦੇ ਕਰਕੇ ਕਿ ਉਹਨਾਂ ਕੀਟਾਣੂਆਂ ਨੂੰ ਉਹ ਬਾਹਰ ਸੁੱਟਣਾ ਚਾਹੁੰਦੀ ਹੈ। ਉਹਦੇ ਰਿਸਪੌਂਸ ਦੇ ਵਿੱਚ ਆਪਾਂ ਨੂੰ ਛਿੱਕਾਂ ਆਉਣੀਆਂ, ਨੱਕ 'ਚੋਂ ਪਾਣੀ ਵਗਣਾ ਤੇ ਗਲੇ 'ਚ ਰੇਸ਼ਾ ਡਿੱਗਣਾ, ਇਹ ਸਾਰੀਆਂ ਪ੍ਰੋਬਲਮਸ ਵੀ ਆ ਜਾਂਦੀਆਂ ਹੈ।
ਇਹਦੇ ਵਿੱਚ ਹੀ ਹੁਣ ਕਈ ਪੇਸ਼ੈਂਟਸ ਵਿੱਚ ਜੇ ਅੱਗੇ ਟ੍ਰੀਟਮੈਂਟ ਟਾਈਮ ਤੇ ਨਾ ਲਿੱਤਾ ਜਾਵੇ ਤਾਂ ਉਹਦੇ ਵਿੱਚ ਅੱਗੇ ਪੋਲਿਪਸ ਬਣਨ ਦੇ ਚਾਂਸਸ ਵੱਧ ਜਾਂਦੇ ਆ। ਇਹ ਪੋਲਿਪਸ ਬਣ ਕੇ ਨੱਕ ਨੂੰ ਬੰਦ ਕਰ ਦਿੰਦੇ ਆ, ਜਿਹਦੇ ਕਰਕੇ ਕਿ ਨੱਕ ਪੂਰੀ ਤਰ੍ਹਾਂ ਬੰਦ ਹੋਣ ਲੱਗ ਜਾਂਦਾ ਹੈ, ਪੇਸ਼ੈਂਟ ਨੂੰ ਖਰਾਟਿਆਂ ਦੀ ਪ੍ਰੋਬਲਮ ਵੀ ਆਉਣ ਲੱਗ ਜਾਂਦੀ ਹੈ ਤੇ ਗਲੇ 'ਚ ਰੇਸ਼ਾ ਡਿੱਗਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਿਹਨੂੰ ਆਪਾਂ ਪੋਸਟ ਨੇਜ਼ਲ ਡ੍ਰਿਪ ਇੰਗਲਿਸ਼ 'ਚ ਕਹੀਏ ਤਾਂ। ਹੁਣ ਨੇਜ਼ਲ ਪੋਲੀਪੋਸਿਸ ਦੇ ਲਈ ਜੇ ਹੈਗਾ ਵਾ, ਟ੍ਰੀਟਮੈਂਟ ਬਹੁਤ ਸਾਰੇ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਉਹਦੇ ਲਈ ਮੈਡੀਸਿਨਸ ਵਗੈਰਾ ਨਾਲ ਟਰਾਈ ਕੀਤਾ ਜਾਂਦਾ ਹੈ। ਨੇਜ਼ਲ ਸਪਰੇਜ਼ ਦੀ ਆਪਾਂ ਪਹਿਲਾਂ ਜਿਵੇਂ ਗੱਲ ਕੀਤੀ ਸੀ, ਉਹ ਸਪਰੇਜ਼ ਵਗੈਰਾ ਯੂਜ਼ ਕਰ ਲੈਣੇ ਚਾਹੀਦੇ ਹੈ।
ਜੀ ਡਾਕਟਰ ਸਾਹਿਬ, ਉਹ ਸਪਰੇਜ਼ ਦਾ ਕੀ ਫਾਇਦਾ ਹੁੰਦਾ ਹੈ? ਉਹ ਪੋਲਿਪ ਰਿਗਰੈਸ ਹੋ ਜਾਂਦੇ, ਖਤਮ ਹੋ ਜਾਂਦੇ ਹੈ?
ਨਹੀਂ, ਦੇਖੋ, ਪੋਲਿਪਸ ਕਦੇ ਵੀ ਇੱਕ ਵਾਰੀ ਬਣ ਗਏ ਤਾਂ ਰਿਗਰੈਸ ਨਹੀਂ ਹੁੰਦੇ।
ਨਹੀਂ ਹੋਣੇ।
ਉਹਦੇ ਲਈ ਜਿਹੜਾ ਆਪਾਂ ਸਪਰੇਜ਼ ਦਿੰਨੇ ਹਾਂ, ਉਹਦੇ ਨਾਲ ਉਹ ਸਿਰਫ ਛੋਟੇ ਹੁੰਦੇ ਆ, ਉਹਨਾਂ ਦੀ ਸੋਜ ਜਿਹੜੀ ਉਹ ਘਟਦੀ ਹੈ, ਜਿਹਦੇ ਕਰਕੇ ਕਿ ਸਾਹ ਲੈਣ 'ਚ ਥੋੜਾ ਜਿਹਾ ਆਰਾਮ ਮਿਲਦਾ ਹੈ। ਪਰ ਮੇਨ ਇਹ ਹੈ ਕਿ ਅੱਗੇ ਟੈਸਟ ਕਰਾ ਕੇ ਦੇਖਣਾ ਪੈਂਦਾ ਹੈ ਕਿ ਵੀ ਬਿਮਾਰੀ ਕਿੰਨੀ ਕੁ ਵਧੀ ਹੋਈ ਹੈ। ਕਈ ਵਾਰ ਇਹ ਪੋਲਿਪਸ ਜਿਹੜੇ ਸਾਈਨਸਿਸ ਬਾਰੇ, ਜਿਨ੍ਹਾਂ ਬਾਰੇ ਆਪਾਂ ਗੱਲ ਕਰ ਰਹੇ ਸੀਗੇ, 8 ਸਾਈਨਸ ਹੁੰਦੇ ਆ, ਉਹਨਾਂ ਸਾਰੇ ਸਾਈਨਸਿਸ ਵਿੱਚ ਇਹ ਪੋਲਿਪਸ ਬਣ ਕੇ ਪੂਰਾ ਭਰ ਜਾਂਦੇ ਆ। ਹੁਣ ਜਦੋਂ ਸਾਈਨਸ ਦੇ ਵਿੱਚ ਪੋਲਿਪਸ ਭਰ ਗਏ ਤਾਂ ਆਪਾਂ ਜਿਹੜੀ ਹਵਾ ਸਾਹ ਲਵਾਂਗੇ, ਉਹ ਨੱਕ ਦੀ ਹਵਾ ਜਿਹੜੀ ਹੈ ਗਰਮ ਨਹੀਂ ਹੋ ਪਾਏਗੀ, ਸ਼ੁੱਧ ਨਹੀਂ ਹੋ ਪਾਏਗੀ। ਉਹਦੇ ਕਰਕੇ ਉਹ ਦਿੱਕਤਾਂ ਹੋਰ ਵੱਧਦੀਆਂ ਜਾਣਗੀਆਂ,
ਜਾ ਕੇ ਅੰਦਰ ਫਿਰ ਗਲਾ ਔਰ ਛਾਤੀ ਵੀ
ਛਾਤੀ ਵਿੱਚ ਖਰਾਬ ਹੋਣਗੀਆਂ। ਤੇ ਉਸ ਕਰਕੇ ਉਹ ਸਪਰੇਜ਼ ਦੇ ਨਾਲ ਇੱਕ ਤਾਂ ਸੋਜ ਘਟੇਗੀ ਤੇ ਉਹਦੇ ਨਾਲ ਸਾਹ ਲੈਣ 'ਚ ਥੋੜਾ ਇੰਪਰੂਵਮੈਂਟ ਮਿਲੇਗੀ ਪੇਸ਼ੈਂਟ ਨੂੰ।
ਤੇ ਡਾਕਟਰ ਸਾਹਿਬ, ਕਦੋਂ ਫਿਰ ਤੁਸੀਂ ਐਡਵਾਈਸ ਕਰਦੇ ਹੋ ਕਿ ਹੁਣ ਪੋਲੀਪੈਕਟਮੀ ਕਰਨੀ ਹੀ ਪੈਣੀ ਹੈ?
ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਤਾਂ ਮੈਡੀਕਲ ਟ੍ਰੀਟਮੈਂਟ ਤੇ ਕਰਨਾ ਚਾਹੀਦਾ ਹੈ।
ਠੀਕ ਹੈ।
ਐਟਲੀ ਜੇ ਤਾਂ ਪੇਸ਼ੈਂਟਸ ਬਹੁਤ ਪੁਰਾਣੇ ਪੇਸ਼ੈਂਟ ਹੈ, ਜਿਨ੍ਹਾਂ ਨੂੰ ਬਹੁਤ ਲੰਬੇ ਟਾਈਮ ਤੋਂ ਇਹ ਦਿੱਕਤਾਂ ਆ ਰਹੀਆਂ ਹੈਗੀਆਂ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਮਹੀਨਾ 2 ਮਹੀਨੇ ਹਜੇ ਟ੍ਰੀਟਮੈਂਟ ਦਵਾਈਆਂ ਨਾਲ ਕਰਨਾ ਚਾਹੀਦਾ ਹੈ।
ਠੀਕ ਹੈ।
ਜੇ ਦਵਾਈਆਂ ਨਾਲ ਆਰਾਮ ਨਹੀਂ ਆਂਦਾ ਤਾਂ ਫਿਰ ਅੱਗੇ ਆਪਾਂ ਸਰਜਰੀ ਬਾਰੇ ਪਲਾਨ ਕਰ ਸਕਦੇ ਹਾਂ।
ਅਕਸਰ ਮੈਂ ਸੁਣਿਆ ਹੈ ਕਿ ਪੋਲਿਪ ਇੱਕ ਇਦਾਂ ਦੀ ਬਿਮਾਰੀ ਜਿਹੜੀ ਸਰਜਰੀ ਬਾਅਦ ਦੁਬਾਰਾ ਵੀ ਹੋ ਸਕਦੀ ਹੈ।
ਬਿਲਕੁਲ।
ਕਿਸੇ ਹੋਰ ਨਈ ਜਗ੍ਹਾ ਤੇ ਨੱਕ ਦੀ, ਤੇ ਉਹ ਵੀ ਪੋਸੀਬਲ ਹੈ?
ਦੇਖੋ, ਬਿਲਕੁਲ ਪੋਸੀਬਲ ਹੈ। ਪੋਲਿਪਸ ਕਿਹੋ ਜਿਹੇ ਹੈ, ਕਿੰਨੇ ਤਰ੍ਹਾਂ ਦੇ ਪੋਲਿਪਸ ਹੁੰਦੇ ਆ, ਬਹੁਤ ਤਰ੍ਹਾਂ ਦੇ ਪੋਲਿਪਸ ਹੁੰਦੇ ਆ, ਕਿਸ ਤਰ੍ਹਾਂ ਦੀ ਬਿਮਾਰੀ ਹੈ, ਉਹਦੇ ਹਿਸਾਬ ਸਿਰ ਇਹ ਦੇਖਿਆ ਜਾਂਦਾ ਹੈ। ਜਨਰਲੀ ਜਿਹੜੇ ਐਲਰਜੀ ਕਰਕੇ ਪੋਲਿਪਸ ਹੁੰਦੇ ਆ, ਜਿਹੜੇ ਬਣਦੇ ਆ, ਉਹ ਬਿਮਾਰੀ ਮੈਂ ਤੁਹਾਨੂੰ ਸਮਝਾਇਆ ਕਿ ਮੈਂ ਬੇਸਿਕ ਐਲਰਜੀ ਦੀ ਬਿਮਾਰੀ ਹੈ।
ਜੀ ਡਾਕਟਰ ਸਾਹਿਬ, ਐਲਰਜੀ ਬਾਰੇ ਵੀ ਕੁਝ ਪੁੱਛਣਾ ਚਾਹੂੰਗੀ ਕਿ ਬਚਾਅ ਕਿੱਦਾਂ ਕਰੀਏ?
ਐਲਰਜੀ ਬਾਰੇ ਦੇਖੀਏ, ਮੇਨ ਬਚਾਅ ਤਾਂ ਇਹੀ ਹੈ ਕਿ ਵੀ ਹਵਾ ਸ਼ੁੱਧ ਲਈਏ ਆਪਾਂ। ਉਹਦੇ ਲਈ ਮੂੰਹ ਤੇ ਕੱਪੜਾ, ਮਾਸਕ ਬੰਨ੍ਹ ਕੇ ਰੱਖੀਏ। ਜਦੋਂ ਵੀ ਆਪਾਂ ਬਾਹਰ ਨਿਕਲੀਏ, ਜ਼ਿਆਦਾ ਧੂਲ ਘੱਟੇ ਵਾਲੀ ਜਗ੍ਹਾ ਤੇ ਜਾਂਦੇ ਆ, ਤਾਂ ਉਹਨਾਂ ਨੂੰ ਆਪਾਂ ਮਾਸਕ ਵਗੈਰਾ ਯੂਜ਼ ਕਰੀਏ। ਘਰੇ ਆਪਣੇ ਪੈਟਸ ਹੈ, ਆਪਣੇ ਜਾਨਵਰ ਹੈ, ਆਪਾਂ ਉਹਨਾਂ ਨੂੰ ਆਪਣੇ ਬੈੱਡ ਤੇ ਜਾਂ ਨਾ ਲੈ ਕੇ ਆਈਏ, ਉਹਨਾਂ ਨੂੰ ਬਾਹਰ ਰੱਖੀਏ, ਉਹਨਾਂ ਦਾ ਏਰੀਆ ਅਲੱਗ ਰੱਖੀਏ, ਕਿਉਂਕਿ ਉਹਨਾਂ ਦੇ ਵਾਲ, ਉਹਨਾਂ ਦੇ ਬੋਡੀ ਦੀ ਜਿਹੜੀ ਚੀਜ਼ਾਂ ਹੈਗੀਆਂ, ਉਹ ਵੀ ਆਪਣੇ ਨੱਕ ਨੂੰ ਇਰੀਟੇਟ ਕਰਦੀ ਹੈ। ਸੈਕਿੰਡ ਚੀਜ਼ ਹੈ, ਆਪਣੇ ਬੈੱਡ ਸ਼ੀਟਸ ਹੈ, ਕੰਬਲ ਹੈ, ਪਿਲੋਜ਼ ਵਗੈਰਾ ਹੈ, ਇਹ ਸਾਰੀਆਂ ਚੀਜ਼ਾਂ ਨੂੰ ਰੈਗੂਲਰਲੀ ਚੇਂਜ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦਾ ਬੂਰ ਵੀ ਜਿਹੜਾ ਹੈ, ਇਹ ਵੀ ਇਰੀਟੇਟ ਕਰਕੇ ਨੱਕ ਨੂੰ ਸਟਿਮੂਲੇਟ ਕਰਦਾ ਹੈ, ਐਲਰਜੀ ਕਰਦਾ ਹੈ।
ਹੋਰ ਕਾਰਨ ਐਲਰਜੀ ਦੇ ਹੁੰਦੇ ਬੇਸਿਕਲੀ ਕਈ ਵਾਰ ਖੂਨ 'ਚ ਵੀ ਐਲਰਜੀ ਹੁੰਦੀ ਹੈ। ਇੱਕ ਫੈਮਿਲੀ ਚੱਲਦੀ ਰਹਿੰਦੀ ਹੈ, ਜਿਵੇਂ ਮਦਰ ਨੂੰ ਹੈ ਤਾਂ ਉਹਨਾਂ ਦੇ ਬੱਚਿਆਂ ਨੂੰ ਅੱਗੇ ਹੋਣ ਦੇ ਚਾਂਸਸ ਹੁੰਦੇ ਹੈ ਤੇ ਅੱਗੋਂ ਦੀ ਉਹ ਟਰਾਂਸਫਰ ਹੁੰਦੀ ਹੈ ਖੂਨ ਦੇ ਵਿੱਚ। ਤੇ ਕਈ ਵਾਰ ਇਹ ਹੋ ਸਕਦਾ ਹੈ ਕਿ ਮਦਰ ਵਿੱਚ ਤਕਲੀਫ ਘੱਟ ਹੋਵੇ, ਬੱਚਿਆਂ ਵਿੱਚ ਤਕਲੀਫ ਕਾਫੀ ਜ਼ਿਆਦਾ ਵੀ ਹੋ ਜਾਂਦੀ ਹੈ। ਤੇ ਇਸ ਕਰਕੇ ਉਹਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ। ਉਹਦੇ ਡਿਪੈਂਡ ਕਰਦਾ ਕਿ ਪੇਸ਼ੈਂਟ ਥੋੜਾ ਪਰਹੇਜ਼ ਰੱਖੇ, ਥੋੜਾ ਮੈਡੀਸਿਨਸ ਵਗੈਰਾ ਰੈਗੂਲਰ ਰੱਖੇ ਤੇ ਇੱਕ ਡਾਕਟਰ ਦੀ ਉਹਦੇ ਵਿੱਚ ਕੰਸਲਟੇਸ਼ਨ ਚ ਰਵੇ ਜਦੋਂ ਵੀ ਕੋਈ ਤਕਲੀਫ ਹੋਵੇ।
ਰਾਈਟ। ਤੇ ਡਾਕਟਰ ਸਾਹਿਬ, ਇਹ ਐਲਰਜੀ ਜਿਹੜੀ ਹੈ ਸਿਰਫ ਨੋਜ਼ ਨੂੰ ਵੀ ਅਫੈਕਟ ਕਰ ਸਕਦੀ ਹੈ ਕਿ ਗਲੇ ਵਗੈਰਾ ਦੀ ਪ੍ਰੋਬਲਮਸ ਵੀ ਇਹਦੇ ਨਾਲ ਆ ਸਕਦੀਆਂ ਨੇ?
ਬਿਲਕੁਲ, ਗਲੇ ਦੀ ਪ੍ਰੋਬਲਮਸ ਵੀ ਆ ਸਕਦੀਆਂ। ਐਲਰਜੀ ਸਾਰੇ ਸਰੀਰ ਨੂੰ ਇਫੈਕਟ ਕਰ ਸਕਦੀ ਹੈ, ਨੱਕ ਨੂੰ ਤਾਂ ਕਰਦੀ ਹੀ ਕਰਦੀ ਹੈ, ਨਾਲ ਗਲੇ ਨੂੰ ਵੀ ਇਫੈਕਟ ਕਰ ਸਕਦੀ ਹੈ।
ਡਾਕਟਰ ਸਾਹਿਬ, ਉਹਦੇ ਵਿੱਚ ਖਾਸ ਪਰਹੇਜ਼, ਜਿੱਦਾਂ ਲੋਕੀ ਕਈ ਵਾਰ ਕਹਿੰਦੇ ਕਿ ਫੁੱਲਾਂ ਤੋਂ ਵੀ ਪ੍ਰੋਬਲਮ ਆ ਜਾਂਦੀ ਹੈ, ਪਰਫਿਊਮਸ ਵਗੈਰਾ, ਤੇ ਇਹ ਚੀਜ਼ਾਂ ਦਾ ਵੀ ਪਰਹੇਜ਼ ਜ਼ਰੂਰੀ ਹੋ ਜਾਂਦਾ ਹੈ?
ਬਿਲਕੁਲ ਬਿਲਕੁਲ, ਪਰਹੇਜ਼ ਜ਼ਰੂਰੀ ਹੋ ਜਾਂਦਾ ਹੈ। ਪਰਫਿਊਮਸ ਵਗੈਰਾ ਤੋਂ ਵੀ ਅਵੋਇਡ ਕਰਨਾ, ਬੇਸਿਕਲੀ ਸਟਰੋਂਗ ਸਮੈਲਸ ਤੋਂ ਅਵੋਇਡ ਕਰਨਾ ਬਹੁਤ ਜ਼ਰੂਰੀ ਹੈ। ਸਟਰੋਂਗ ਸਮੈਲਸ ਜਿਵੇਂ ਕਿ ਕੋਈ ਵੀ ਕੈਮੀਕਲਸ ਹੋ ਗਏ, ਕੋਈ ਵੀ ਆਪਣੇ ਪਰਫਿਊਮਸ ਹੋ ਗਏ ਤੇ ਫੁੱਲ ਵਗੈਰਾ ਹੋ ਗਏ, ਜਿਵੇਂ ਘਰਾਂ 'ਚ ਜਿਨ੍ਹਾਂ ਦੇ ਆਪਣੇ ਪੌਦੇ ਲਗਾਏ ਹੁੰਦੇ ਆ, ਉਹਨਾਂ ਦੇ ਫੁੱਲ ਦੇ ਜਿਹੜੇ ਹੁੰਦੇ ਪੋਲਨਸ ਹੁੰਦੇ ਆ, ਉਹ ਵੀ ਬਹੁਤ ਇਰੀਟੇਟ ਕਰਦੇ ਆ ਕਈਆਂ ਨੂੰ ਤੇ ਉਹ ਵੀ ਨੱਕ 'ਚ ਜਾ ਕੇ ਸਟਿਮੂਲੇਟ ਕਰਦੇ ਆ ਐਲਰਜੀ ਨੂੰ। ਤੇ ਇਸ ਕਰਕੇ ਉਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ।
ਡਾਕਟਰ ਸਾਹਿਬ, ਇੱਕ ਦਰਸ਼ਕ ਹੋਰ ਜੁੜੇ ਨੇ ਸਾਡੇ ਨਾਲ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਸਟੂਡੀਓ ਵਿੱਚ।
ਨਮਸਕਾਰ ਜੀ ਤੁਹਾਨੂੰ ਵੀ। ਮੈਂ 1974 ਦੇ ਵਿੱਚ ਨਾ ਮੈਂ ਕਰਾਇਆ ਸੀ ਟੌਨਸਲਟੋਮੀ ਤੇ SMR। ਮੇਰੀ 72 ਏਜ ਦੀ ਏਜ ਆ। ਉਸ ਤੋਂ ਮੈਂ ਨਾ ਮੈਨੂੰ ਬ੍ਰੋਂਕਾਈਟਿਸ ਰਹਿਣ ਲੱਗ ਪਿਆ ਲਗਾਤਾਰ। ਜਦੋਂ ਚੇਂਜ ਆਂਦਾ ਨਾ ਆਪਣੇ ਮੌਸਮ, ਉਸ ਵੇਲੇ ਮੈਨੂੰ ਬ੍ਰੋਂਕਾਈਟਿਸ ਬੜਾ ਭੈੜਾ ਹੋ ਜਾਂਦਾ, ਕਿਉਂਕਿ ਉਸ ਤੋਂ ਬਾਅਦ 2-3 ਮਹੀਨਿਆਂ ਬਾਅਦ ਨਾ ਮੈਨੂੰ ਅਲਰਜਿਕ ਰਿਨਾਈਟਿਸ ਹੋਈ ਸੀ ਨੱਕ ਦੇ ਵਿੱਚ। ਡਾਕਟਰ ਸਾਹਿਬ ਨੂੰ ਦਿਖਾਣ ਵੀ ਗਿਆ ਸੀਗਾ, ਕਹਿੰਦੇ ਕਾਮਨ ਹੈ, ਕੋਈ ਗੱਲ ਨਹੀਂ, ਹੋ ਜਾਂਦੇ।
ਜੀ, ਮਤਲਬ ਟੌਨਸਿਲ ਤਾਂ ਕਾਫੀ ਬੈਕ ਉਹਨਾਂ ਨੇ ਕਰਾਏ ਹੋਏ, ਬਟ ਫਿਰ ਵੀ ਬ੍ਰੋਂਕਾਈਟਿਸ ਬਾਰ ਮੇਬੀ ਐਲਰਜਿਕ, ਡਾਕਟਰ ਸਾਹਿਬ, ਹੋ ਸਕਦਾ ਹੈ।
ਦੇਖੋ, ਐਲਰਜੀ ਹੀ ਹੈ, ਇਹੀ ਚੀਜ਼ ਹੈ। ਐਲਰਜੀ ਜਿਹੜੀ ਹੈ ਨੱਕ ਤੋਂ ਲੈ ਕੇ ਆਪਣੇ ਛਾਤੀ ਦੇ ਰਸਤੇ ਤੇ ਕਿਤੇ ਵੀ ਐਲਰਜੀ ਕਰ ਸਕਦੀ ਹੈ। ਜਿਵੇਂ ਆਪਾਂ ਹੁਣੇ ਗੱਲ ਕੀਤੀ, ਨੱਕ ਤੇ ਗਲੇ 'ਚ ਤਾਂ ਐਲਰਜੀ ਕਰਦੀ ਹੀ ਹੈ, ਨਾਲ ਦੇ ਨਾਲ ਉਹ ਛਾਤੀ ਵਿੱਚ ਵੀ ਐਲਰਜੀ ਕਰ ਦਿੰਦੀ ਹੈ, ਜਿਹਦੇ ਕਰਕੇ ਕਿ ਬ੍ਰੋਂਕਾਈਟਿਸ ਹੋਣਾ ਜਾਂ ਅਸਥਮਾ ਦੀ ਜਿਹਨੂੰ ਬਿਮਾਰੀ ਆਪਾਂ ਕਹਿੰਦੇ ਆ, ਦਮੇ ਦੀ ਬਿਮਾਰੀ ਕਹਿੰਦੇ ਆ, ਉਹ ਵੀ ਇਹਦੀ ਐਲਰਜੀ ਦੀ ਹੀ ਇੱਕ ਟਾਈਪ ਹੈਗੀ ਹੈ।
ਡਾਕਟਰ ਸਾਹਿਬ, ਡਿਟੇਲ ਵਿੱਚ ਤੁਹਾਡੇ ਨਾਲ ਫਿਰ ਦੁਬਾਰਾ ਇੱਕ ਵਾਰੀ ਗੱਲ ਕਰਾਂਗੇ, ਬਹੁਤ ਕੁਝ ਪੁੱਛਾਂਗੇ। ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਸਾਡੇ ਦਰਸ਼ਕਾਂ ਨੂੰ ਕਿੱਦਾਂ ਕੀ ਪ੍ਰੀਕਾਸ਼ਨਸ ਲਿੱਤੀ ਜਾਣ, ਐਲਰਜੀ ਕੀ ਹੁੰਦੀ ਬਾਰੇ ਦੱਸਿਆ। ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢ ਕੇ ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਦਰਸ਼ਕੋ, ਤੁਸੀਂ ਵੀ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਥੋੜੇ ਦਿਨਾਂ ਤੱਕ ਫਿਰ ਦੁਬਾਰਾ ਹਾਜ਼ਰ ਹੋਵਾਂਗੀ।